ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ ਪੈਂਦੀ ਆ ਤੇ ਪਿੰਡ ਦਾ ਨਾਮ ਆ ਦੀਵਾਨ ਖੇੜਾ। ਸਰਕਾਰ ਇਹ ਦਾਅਵਾ ਕਰਦੀ ਹੈ ਵੀ ਟੇਲਾਂ ਤੱਕ ਪਾਣੀ ਪਹੁੰਚ ਗਿਆ, ਪਰ ਇੱਥੇ ਅਸੀਂ ਤੁਹਾਨੂੰ ਨਹਿਰ ਦੇ ਹਾਲਾਤ ਦਿਖਾਵਾਂਗੇ।
ਭਗਵੰਤ ਮਾਨ ਜੀ ਅਬੋਹਰ ਦੇ ਵਿੱਚ ਆਏ ਤੇ ਕਹਿੰਦੇ ਜਿਹੜਾ ਵਿਕਾਸ ਹੈਗਾ ਉਹ ਅਬੋਹਰ ਤੋਂ ਚੰਡੀਗੜ੍ਹ ਨੂੰ ਜਾਊਗਾ, ਪਰ ਤੁਹਾਡੇ ਸਾਹਮਣੇ ਆ ਵੀ ਨਹਿਰਾਂ ਬੰਦ ਪਈਆਂ, ਵੀ ਪਾਣੀ ਇੱਥੇ ਆ ਨਹੀਂ ਰਿਹਾ। ਸਾਡੇ ਬਾਗ ਜਿਹੜੇ ਹੈਗੇ ਉਹ ਸੁੱਕ ਸੁੱਕ ਕੇ ਸੜ ਗਏ ਆ। ਸਰਕਾਰ ਸਿਰਫ ਝੂਠੇ ਵਾਅਦੇ ਕਰ ਰਹੀ ਆ, ਪਰ ਉਹਨਾਂ ਨੂੰ ਪੂਰਾ ਨਹੀਂ ਕਰ ਰਹੀ ਅਜੇ ਤੱਕ। ਇੱਥੇ ਕਹਿੰਦੇ ਸੀਗੇ ਵੀ ਕਿਤੇ ਤੁਹਾਨੂੰ ਦਫ਼ਤਰ ਜਾਣ ਦੀ ਲੋੜ ਨਹੀਂ, ਅਸੀਂ ਨਹਿਰੀ ਬਾਗ ਦੇ ਵਿੱਚ ਚੱਕਰ ਲਾ ਲਾ ਕੇ ਥੱਕ ਗਏ ਆ, ਪਰ ਸਾਡੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੈਗੀ ਆ। ਮਿੱਠੀਆਂ ਗੋਲੀਆਂ ਦੇ ਜਾਂਦੇ ਆ, ਪਰ ਇੱਧਰ ਕਿਸੇ ਦਾ ਕੋਈ ਧਿਆਨ ਨਹੀਂ।
ਜਦੋਂ ਤੁਸੀਂ ਨਹਿਰੀ ਡਿਪਾਰਟਮੈਂਟ ਕੋਲੇ ਜਾਂਦੇ ਆ, ਉਹ ਕਾਰਨ ਕੀ ਤੁਹਾਨੂੰ ਕਾਰਨ ਕੀ ਦੱਸਿਆ ਜਾਂਦਾ ਹੈਗਾ?
ਖਟਾਈ ਦਾ, ਕਈ ਵਾਰੀ ਖਟਾਈ ਦਾ ਕਹਿ ਦਿੰਦੇ, ਖਟਾਈ ਤਾਂ ਸਾਹਮਣੇ ਤੁਹਾਡੇ ਦੇਖੋ ਜੀ, ਪੂਰੇ ਛਾਪੇ ਨਹਿਰ ਦੇ ਵਿੱਚ ਪਏ, ਕੋਈ ਮਹਿਕਮਾ ਨਹੀਂ ਆਣ ਕੇ ਵੇਖਦਾ, ਕੋਈ ਸਾਫ਼ ਸਫਾਈ ਨਹੀਂ।
ਕੋਈ ਸਾਫ਼ ਸਫਾਈ ਨਹੀਂ ਹੁੰਦੀ।
ਤੇ ਸੀਐਮ ਸਾਹਿਬ ਕਹਿੰਦੇ ਸੀ ਵੀ ਇੱਕ ਉਧਰੋਂ ਸ਼ੁਰੂ ਹੁੰਦਾ, ਇਧਰੋਂ ਪੰਜਾਬ ਸ਼ੁਰੂ ਹੁੰਦਾ, ਇਧਰੋਂ ਵਿਕਾਸ ਕਰਾਂਗੇ। ਆਹ ਵਿਕਾਸ ਤੁਹਾਡੇ ਸਾਹਮਣੇ ਜੀ, ਸਾਡਾ ਪਾਣੀ ਪਹੁੰਚ ਨਹੀਂ ਰਿਹਾ।
ਸਾਡਾ ਨਰਮੇ ਦੀ ਖੇਤੀ ਵੀ ਫੇਲ ਹੋ ਗਈ ਤੇ ਸਾਡੀ ਜਿਹੜੀ ਕਿੰਨੂ ਦੀ ਖੇਤੀ ਵੀ ਫੇਲ ਹੋ ਰਹੀ। ਅਸੀਂ ਬਹੁਤ ਪਰੇਸ਼ਾਨ ਹੈਗੇ ਆ ਇਹਨਾਂ ਸਰਕਾਰਾਂ ਤੋਂ।
ਸਾਡੇ ਬਾਗਾਂ ਦਾ ਏਰੀਆ ਸੀ ਸਾਰਾ ਜੀ, ਸਾਰੇ ਬਾਗ ਸੁੱਕ ਕੇ ਸੁਆਹ ਹੋ ਗਏ ਜੀ, ਪੱਟਣ ਲੱਗਿਆ ਮਜਬੂਰ ਆ। ਨਰਮੇ ਦੀ ਫਸਲ ਸੀ, ਉਹ ਸਾਡੀ ਬੇਕਾਰ ਹੋ ਗਈ, ਉਹ ਕਾਮਯਾਬ ਨਹੀਂ ਹੈ ਜੀ। ਉਹਦੇ ਵਿੱਚ ਅਜੇ ਜੰਮਿਆ ਤੇ ਗੁਲਾਬੀ ਸੁੰਡੀ ਪਹਿਲਾਂ ਚਾਲੂ ਹੋ ਗਈ ਜੀ।
ਪਿੰਡ ਦਾ ਬਾਈ ਕਿੰਨਾ ਕਿੰਨਾ ਰਕਬਾ ਗਾ ਟੋਟਲ?
5500 ਕਿੱਲਾ ਹੈ ਜੀ।
ਤੇ 5500 ਕਿੱਲੇ ਤੋਂ ਜ਼ਿਆਦਾਤਰ ਸਾਰੇ ਬਾਗਾਂ ਦਾ ਏਰੀਆ ਹੀ ਆ।
ਲਗਭਗ ਸਾਰਾ 70-75% ਬਾਗ ਨੇ ਸਾਡੇ ਜੀ।
ਹਾਂ, ਤੇ ਕਿੰਨੇ ਲੋਕਾਂ ਨੇ ਮਤਲਬ ਬਾਗ ਪੱਟ ਦਿੱਤੇ ਜਾਂ ਪੱਟਣੇ ਸ਼ੁਰੂ ਕੀਤੇ ਆ?
ਮੈਕਸੀਮਮ 50% ਬਾਗ ਪੱਟਿਆ ਜਾ ਚੁੱਕਿਆ ਹੈ ਜੀ, ਜਿਹਦੇ ਵਿੱਚੋਂ 25% ਹੁਣ ਖਰਾਬ ਖੜਾ ਜੀ, ਜਿਹਨੂੰ ਹੁਣ ਕੋਈ ਪੁੱਟਣ ਵਾਲਾ ਹੀ ਨਹੀਂ ਮਿਲ ਰਿਹਾ ਸਾਨੂੰ। ਪਾਣੀ ਦੀ ਕਮੀ ਦੇਖੋ ਜੀ, ਅਸੀਂ ਲੈ ਕੇ ਜਾਂਦੇ ਹਾਂ ਇੱਥੇ ਐਕਸੀਅਨ ਸਾਹਿਬ ਕੋਲ, ਠੀਕ ਹੈ ਜੀ, ਉਹ ਪਿੱਛੇ ਗੱਲਬਾਤ ਨਹੀਂ ਕਰਨਗੇ, ਇੱਥੇ ਹੀ ਸਾਨੂੰ ਕਰ ਦੇਣਗੇ, ਫਿਰ ਚੱਕਣਗੇ ਜੀ, ਮੋਘਿਆਂ 'ਤੇ ਜ਼ੋਰ ਆਊਗਾ, ਮੋਘੇ ਟੰਗ ਦੇਣਗੇ, ਅਗਾਂਹ ਟਾਈਲਾਂ 'ਤੇ ਵਿਖਾ ਦੇਣਗੇ ਜੀ ਪਾਣੀ ਪੂਰਾ ਹੋ ਗਿਆ ਤੁਹਾਡਾ।
ਜੀ।
ਮੋਘਿਆਂ ਵਾਲਿਆਂ ਦਾ ਹਾਲ ਹੈ ਜੀ ਤੇ ਟਾਈਲਾਂ ਵਾਲਿਆਂ ਦਾ ਵਿਚਾਰਿਆਂ ਦਾ ਤਾਂ ਹੋਣਾ ਹੀ ਕੀ ਹੈ। ਸਭ ਲੀਡਰਾਂ ਨੇ ਸਾਨੂੰ ਗੋਲੀਆਂ ਹੀ ਪਾਈਆਂ ਜੀ, ਕਿਸੇ ਨੇ ਸਾਡੀ ਆਵਾਜ਼ ਨਹੀਂ ਉਠਾਈ, ਸਾਡੇ ਏਰੀਏ ਦੀ ਕੋਈ ਆਵਾਜ਼ ਨਹੀਂ ਉਠਾਈ। ਅੱਜ ਪਾਣੀ ਦੀ ਜ਼ਰੂਰਤ ਹੈ ਜੀ, ਅੱਜ ਪਾਣੀ ਸਾਡਾ 12 ਬੰਦੇ ਨੇ।
ਕਿੰਨੇ ਪਿੰਡ ਆ ਬਾਈ ਟੋਟਲ? ਥੋੜਾ ਜਿਹਾ ਲੋਕਾਂ ਨੂੰ ਇਹ ਵੀ ਦੱਸ ਦਿਓ ਵੀ ਕਿੰਨੇ ਪਿੰਡ ਆ ਆਲੇ ਦੁਆਲੇ ਜਿਨ੍ਹਾਂ ਨੂੰ ਇਹ ਨਹਿਰਾਂ ਜਾਂ ਇਹ ਟੇਲਾਂ ਲੱਗਦੀਆਂ।
ਇਹ 25-30 ਪਿੰਡ ਹੈ ਜੀ ਸਾਡੇ ਖੂਈਆਂ ਸਰਵਰ ਬਲਾਕ ਦੇ ਵਿੱਚ। ਉਹ ਸਾਡੀ ਤਾਂ ਉਹ ਗੱਲ ਹੈ ਜੀ, ਪਾਣੀ ਦੇ ਵਿੱਚ ਜ਼ਹਿਰ ਪਿਆ ਸੀ ਤੇ ਪਿਆਸ ਲੱਗੀ ਹੈ ਜੀ, ਜੇ ਪੀਂਦੇ ਆ ਤਾਂ ਤਾਂ ਮਰਦੇ ਆ, ਜੇ ਨਹੀਂ ਪੀਂਦੇ ਆ ਤਾਂ ਤਾਂ ਵੀ ਮਰਦੇ ਆ।
ਯੂਨੀਵਰਸਿਟੀ ਡਾਕਟਰ ਨੂੰ ਅਸੀਂ ਕਿਹਾ ਵੀ ਬਾਗ ਕਿਉਂ ਖਰਾਬ ਹੋ ਰਹੇ ਨੇ। ਪਹਿਲੇ ਤਾਂ ਜੀ ਕੋਈ ਇਹ ਆਹ ਦਵਾਈਆਂ ਪਾਓ ਜੀ, ਉਹਨਾਂ ਨੇ ਬਹੁਤ ਸਾਰੇ ਟਰੀਟਮੈਂਟ ਕਰਵਾਏ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਕਿਸਾਨ ਤਾਂ ਜਾਗਰੂਕ ਹੋ ਰਹੇ ਨੇ ਜੀ, ਵੀ ਇਹ ਟਰੀਟਮੈਂਟ ਨਾਲ ਵੀ ਸੈੱਟ ਨਹੀਂ ਹੋ ਰਹੇ, ਤਾਂ ਇਹਨਾਂ ਨੂੰ ਕੁਝ ਅਜਿਹਾ ਝੂਠ ਬੋਲਿਆ ਜਾਵੇ ਵੀ ਇਹ ਮਤਲਬ ਵੀ ਉਸ ਉਲਝੇ ਰਹਿਣ। ਉਹਨਾਂ ਨੇ ਸਾਨੂੰ ਝੂਠ ਬੋਲਿਆ ਵੀ ਇਹਦੇ 'ਚ ਨਾ ਕੋਈ ਵਾਇਰਸ ਵੜ ਗਿਆ ਹੈ, ਜਿਹੜਾ 2-3 ਸਾਲਾਂ 'ਚ ਤੁਹਾਡੇ ਬਾਗ ਖਤਮ ਹੋ ਜਾਣੇ। ਇੱਕ ਮੇਰਾ ਯਾਰ ਦੋਸਤ ਹੈ, ਉਹ ਬੰਗਲੌਰ ਰਹਿੰਦਾ ਜੀ। ਮੈਂ ਉਹਦੇ ਨਾਲ ਗੱਲਬਾਤ ਕੀਤੀ, ਮੈਂ ਕਿਹਾ ਯਾਰ ਆਹ ਸਮੱਸਿਆ ਹੈਗੀ। ਫਿਰ ਮੈਂ ਸੈਂਪਲ ਉੱਥੇ ਭੇਜੇ ਜੀ। ਉੱਥੋਂ ਜਦੋਂ ਰਿਪੋਰਟ ਆਈ ਤਾਂ ਮੈਂ ਦੇਖ ਕੇ ਹੈਰਾਨ ਰਹਿ ਗਿਆ ਜੀ। ਉਹਨੇ ਵੀ ਜਿਵੇਂ ਪਿਛਲੇ ਰਿਪੋਰਟਾਂ ਅਖਬਾਰਾਂ 'ਚ ਵੀ ਆਈਆਂ ਜੀ ਵੀ ਤੁਸੀਂ ਤਾਂ ਕਹਿੰਦੇ ਹੋ ਪਾਣੀ ਪੀਣ ਦੇ ਜਾਂ ਖੇਤੀ ਲਾਉਣ, ਇਹ ਨਹਾਉਣ ਦੇ ਕੰਮ ਵੀ ਨਹੀਂ ਹੈ ਮੰਨ ਲਓ ਜੀ।
ਨਹੀਂ ਕਹੇ ਜਿਵੇਂ ਨਹਿਰੀ ਡਿਪਾਰਟਮੈਂਟ ਵਾਲੇ ਆ ਜਾਂ ਐਗਰੀਕਲਚਰ ਯੂਨੀਵਰਸਿਟੀ ਵਾਲੇ, ਦੋਨੇ ਹੀ ਸੰਸਥਾਵਾਂ ਜਾਂ ਦੋਨੇ ਹੀ ਵਿਭਾਗ, ਉਹ ਤੁਹਾਡਾ ਸਾਥ ਦਿੰਦੇ ਆ ਜਦੋਂ ਜਾਂਦੇ ਹੋ ਜਾਂ ਜਦੋਂ ਬੁਲਾਉਣੇ ਹੋ ਕੋਈ, ਮਤਲਬ ਤੁਸੀਂ ਸੈਂਪਲ ਚੈੱਕ ਕਰਾਉਣਾ, ਬੂਟੇ ਚੈੱਕ ਕਰਾਉਣੇ ਆ ਜਾਂ ਪਾਣੀ ਦੇ ਲਈ ਤੁਸੀਂ ਕਹਿੰਦੇ ਹੋ ਵੀ ਪਾਣੀ ਨਹੀਂ ਆਇਆ, ਬੰਦੀ ਪਹਿਲਾਂ ਆ ਗਈ ਬਾਅਦ 'ਚ, ਉਹਦੇ ਲਈ ਉਹ ਕੋਈ ਸਾਥ ਦਿੰਦੇ ਆ ਤੁਹਾਡਾ ਕਿ ਨਹੀਂ?
ਨਹੀਂ ਜੀ, ਬਿਲਕੁਲ ਨਹੀਂ ਨਾ। ਪ੍ਰਸ਼ਾਸਨ ਨੇ ਹੀ ਇਹ ਫੈਸਲਾ ਕੀਤਾ ਸੀ ਵੀ ਅਸੀਂ ਇੱਕ ਹਫਤਾ ਬੰਦ ਕੀਤੀ ਕਰਾਂਗੇ ਜੀ।
ਹੂੰ
ਉਹੀ ਪ੍ਰਸ਼ਾਸਨ ਉਹਨੂੰ ਪਹਿਲੇ ਬੰਦ ਕਰ ਦਿੰਦਾ ਜੀ। ਦੇਖੋ, ਜਿਨ੍ਹਾਂ ਦੀ ਇੰਨੀ ਗਰਮੀ ਤਪਦੀ ਵਿੱਚ ਵਾਰੀਆਂ ਗਈਆਂ ਜੀ, ਬਾਗ ਤਾਂ ਪਹਿਲਾਂ ਹੀ ਪੁੱਟੇ ਜਾ ਰਹੇ ਨੇ ਜੀ। ਉਹ ਕੀ ਕਰੂਗਾ ਕਿਸਾਨ, ਦੱਸੋ ਜੀ? ਉਹਨਾਂ ਕੋਲ ਫਿਰ ਕਹਿੰਦੇ ਜੀ ਕਿਸਾਨ ਆਤਮ ਹੱਤਿਆਵਾਂ ਕਰਦੇ ਨੇ ਜੀ। ਅਸੀਂ ਸੁਣਦੇ ਸੀ, ਸਾਡਾ ਏਰੀਆ ਤਾਂ ਇੰਨਾ ਖੁਸ਼ਹਾਲ ਸੀਗਾ ਵੀ ਅਸੀਂ ਕਹਿੰਦੇ ਸੀ ਵੀ ਇਹ ਲੋਕ ਝੋਨੇ ਵਾਲੇ ਕਿਉਂ ਆਤਮ ਹੱਤਿਆਵਾਂ ਕਰਦੇ ਨੇ ਜੀ। ਲੇਕਿਨ ਸਾਨੂੰ ਤਾਂ ਹੁਣ ਪਤਾ ਲੱਗ ਰਿਹਾ, ਜਦੋਂ ਸਰਕਾਰ ਹੀ ਮਾਰਦੀ ਹੈ, ਸਰਕਾਰ ਦੇ ਨੁਮਾਇੰਦੇ ਹੀ ਚੁਣੇ ਹੋਏ ਮਾਰਦੇ ਨੇ ਕਿਸੇ ਨੂੰ, ਤਾਂ ਉਸ ਤੋਂ ਬਾਅਦ ਪਤਾ ਲੱਗਦਾ ਵੀ ਵਾਕਈ ਲੋਕ ਜੇ ਆਤਮ ਹੱਤਿਆ ਕਰਦੇ ਨੇ ਤਾਂ ਉਹ ਕਿਸੇ ਗੱਲ ਤੇ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ ਇੱਕ ਅੱਜ ਵੱਡੀ ਰਿਪੋਰਟ ਲੈ ਕੇ ਤੁਹਾਡੇ ਸਨਮੁਖ ਆਏ ਆ। ਇਹ ਵੱਡੀ ਰਿਪੋਰਟ ਸਰਕਾਰ ਦਾ ਇੱਕ ਪਾਸੇ ਵੱਡਾ ਦਾਅਵਾ, ਸਰਕਾਰ ਨੇ ਕੁਝ ਕੁ ਲਿਸਟਾਂ ਜਾਰੀ ਕਰੀਆਂ ਗਈਆਂ ਕੁਝ ਕੁ ਪਿੰਡਾਂ ਦੀਆਂ ਵੀ ਟੇਲਾਂ ਤੱਕ ਪਾਣੀ ਪਹੁੰਚਣ ਲੱਗ ਗਿਆ। ਬਹੁਤ ਸਾਰੀਆਂ ਚੀਜ਼ਾਂ ਪਾਣੀ ਨੂੰ ਲੈ ਕੇ ਜਾਂ ਪਾਣੀ ਦੇ ਮੁੱਦੇ ਨੂੰ ਲੈ ਕੇ ਹੋ ਰਹੀਆਂ ਗਈਆਂ ਤੇ ਜਾਂ ਆਪਾਂ ਕਹਿ ਦਈਏ ਵੀ ਪਾਣੀ ਨੂੰ ਲੈ ਕੇ ਰਾਜਨੀਤੀ ਹੋ ਰਹੀ ਹੈ। ਪਰ ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ ਪੈਂਦੀ ਆ ਤੇ ਪਿੰਡ ਦਾ ਨਾਮ ਆ ਦੀਵਾਨ ਖੇੜਾ। ਸਰਕਾਰ ਇਹ ਦਾਅਵਾ ਕਰਦੀ ਹੈ ਵੀ ਟੇਲਾਂ ਤੱਕ ਪਾਣੀ ਪਹੁੰਚ ਗਿਆ, ਪਰ ਇੱਥੇ ਅਸੀਂ ਤੁਹਾਨੂੰ ਨਹਿਰ ਦੇ ਹਾਲਾਤ ਦਿਖਾਵਾਂਗੇ, ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕਰਾਵਾਂਗੇ ਵੀ ਕੀ ਪਾਣੀ ਇਹਨਾਂ ਦੇ ਖੇਤਾਂ ਤੱਕ ਪਹੁੰਚਿਆ, ਕੀ ਪਾਣੀ ਟੇਲਾਂ ਤੱਕ ਪਹੁੰਚਿਆ, ਜਾਂ ਫਿਰ ਜਿਹੜੀ ਸੱਚਾਈ ਆ ਉਹ ਇਸ ਦੇ ਬਿਲਕੁਲ ਉਲਟ ਆ। ਇਹ ਇੱਕ ਪੋਲ ਖੋਲ ਆ, ਕੀ ਇਹਦੇ ਵਿੱਚ ਸਰਕਾਰ ਦੀ ਪੋਲ ਖੁੱਲ ਰਹੀ ਆ ਜਾਂ ਫਿਰ ਜਿਹੜੀਆਂ ਪਹਿਲਾਂ ਵਾਲੀਆਂ ਸਰਕਾਰਾਂ ਰਹੀਆਂ ਉਹਨਾਂ ਦੀ ਪੋਲ ਖੁੱਲ ਰਹੀ ਆ? ਅਸਲ ਦੇ ਵਿੱਚ ਜ਼ਿੰਮੇਵਾਰ ਕੌਣ ਆ? ਸਾਡੇ ਨਾਲ ਪਿੰਡ ਵਾਸੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਤਸਵੀਰਾਂ ਦੇ ਵਿੱਚ ਜਿਹੜੀਆਂ ਤਸਵੀਰਾਂ ਦਿਖਾਈਆਂ ਗਈਆਂ ਸੀ, ਉਹਦੇ ਵਿੱਚ ਜਿਹੜਾ ਨਹਿਰ ਆ, ਨਹਿਰ ਦੇ ਹਾਲਾਤ ਵੀ ਦੇਖ ਰਹੇ ਹੋ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਮ ਜੀ?
ਭਗਵਾਨ ਦਾਸ ਜੀ।
ਭਗਵਾਨ ਦਾਸ ਜੀ, ਇਹ ਕਿਵੇਂ ਹੈ ਜਿਹੜਾ ਨਹਿਰ ਦੇ ਵਿੱਚ ਇੰਨਾ ਕੁ ਹੀ ਪਾਣੀ ਰਹਿੰਦਾ, ਪਾਣੀ ਵੱਧਦਾ ਹੈਗਾ, ਕੀ ਹਾਲਾਤ ਨੇ?
ਇਹ ਆਪਣੇ ਪੱਤਰਕਾਰ ਸਾਥੀਓ, ਅਸੀਂ ਤੁਹਾਡਾ ਪਹਿਲਾਂ ਤਾਂ ਦੀਵਾਨ ਖੇੜੇ ਪਿੰਡ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਜੀ।
ਜਿਸ ਤਰ੍ਹਾਂ ਸਰਕਾਰ ਬਣਨੀ ਸੀਗੀ ਉਦੋਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਆਮ ਪਬਲਿਕ ਨੂੰ ਵੀ ਅਸੀਂ ਆਹ ਵੀ ਕਰ ਦਿਆਂਗੇ, ਅਸੀਂ ਟਾਈਲਾਂ 'ਤੇ ਪਾਣੀ ਪਹੁੰਚਾ ਦਿਆਂਗੇ। ਭਗਵੰਤ ਮਾਨ ਜੀ ਅਬੋਹਰ ਦੇ ਵਿੱਚ ਆਏ ਤੇ ਕਹਿੰਦੇ ਜਿਹੜਾ ਵਿਕਾਸ ਹੈਗਾ ਉਹ ਅਬੋਹਰ ਤੋਂ ਚੰਡੀਗੜ੍ਹ ਨੂੰ ਜਾਊਗਾ, ਪਰ ਆਹ ਤੁਹਾਡੇ ਸਾਹਮਣੇ ਆ ਵੀ ਨਹਿਰਾਂ ਬੰਦ ਪਈਆਂ। ਅਸੀਂ ਪਿੱਛੇ ਜੇ ਡੀਸੀ ਮੈਡਮ ਨੂੰ ਵੀ ਮਿਲੇ ਸੀਗੇ, ਉਹ ਵੀ ਕਹਿੰਦੇ ਸੀ ਵੀ ਅਸੀਂ ਤੇ ਆਪਣੇ ਨਹਿਰੀ ਵਿਭਾਗ ਨੂੰ ਇਹਦੀ ਜਾਣਕਾਰੀ ਦੇਤੀ ਆ, WhatsApp ਕਰਤਾ, ਐਕਸ਼ਨ ਸਾਹਿਬ ਨੂੰ ਵੀ ਮਿਲੇ ਸੀਗੇ, ਕਹਿੰਦੇ ਤੁਹਾਡਾ ਜਲਦੀ ਹੱਲ ਕਰ ਦਿੱਤਾ ਜਾਊਗਾ। ਮੁੱਖ ਮੰਤਰੀ ਵੀ ਬਿਆਨ ਦੇ ਰਹੇ ਆ ਵੀ ਅਸੀਂ ਟਾਈਲਾਂ ਤੇ ਪਾਣੀ ਪਹੁੰਚਾਤਾ, ਪਰ ਆਪਾਂ ਟਾਈਲਾਂ ਦੇ ਵਿਚਕਾਰ ਇੱਥੋਂ 10 ਕਿਲੋਮੀਟਰ ਅੱਗੇ ਅਜੇ ਟਾਈਲਾਂ ਹੈਗੀਆਂ, ਪਰ ਪਾਣੀ ਦੀ ਸਥਿਤੀ ਤੁਹਾਡੇ ਸਾਹਮਣੇ ਹੈਗੀ ਆ ਵੀ ਪਾਣੀ ਇੱਥੇ ਆ ਨਹੀਂ ਰਿਹਾ। ਸਾਡੇ ਬਾਗ ਜਿਹੜੇ ਹੈਗੇ ਉਹ ਸੁੱਕ ਸੁੱਕ ਕੇ ਸੜ ਗਏ ਆ। ਤੁਹਾਨੂੰ ਅਸੀਂ ਉਹ ਵੀ ਦਿਖਾਵਾਂਗੇ ਵੀ ਖੇਤਾਂ ਦੇ ਪੁੱਟੇ ਪਏ ਆ, ਹੁਣ ਕੋਈ ਬਾਗ ਉਹ ਲੱਕੜਾਂ ਲੈਣ ਨੂੰ ਹੀ ਤਿਆਰ ਨਹੀਂ ਆ। ਸਰਕਾਰ ਸਿਰਫ ਝੂਠੇ ਵਾਅਦੇ ਕਰ ਰਹੀ ਆ, ਪਰ ਉਹਨਾਂ ਨੂੰ ਪੂਰਾ ਨਹੀਂ ਕਰ ਰਹੀ ਅਜੇ ਤੱਕ। ਤੇ ਅਸੀਂ ਇਹੀ ਤੁਹਾਨੂੰ ਹੀ ਅਪੀਲ ਕਰਾਂਗੇ ਵੀ ਇਹ ਜਿਹੜੀ ਸਾਡੀ ਤੁਸੀਂ ਡਿਬੇਟ ਲੈ ਕੇ ਜਾ ਰਹੇ ਜੇ, ਇਹ ਸਰਕਾਰ ਤੱਕ ਪਹੁੰਚਾਓ ਤਾਂ ਕਿ ਸਾਡੇ ਜਿਹੜੇ ਹੈਗੇ ਕਿਸਾਨਾਂ ਨੂੰ ਬਚਾਇਆ ਜਾ ਸਕੇ।
ਤੇ ਇੱਕ ਭਗਵਾਨ ਦਾਸ ਜੀ, ਇਹ ਦੱਸੋ ਵੀ ਇਹ ਹੁਣੀ ਇਹ ਹਾਲ ਹੋਇਆ ਕਿ ਪਹਿਲਾਂ ਤੋਂ ਵੀ ਆਈ ਆ?
ਇਹ ਪਹਿਲਾਂ ਤੋਂ ਹੀ ਇਵੇਂ ਚੱਲਦਾ ਆ ਰਿਹਾ ਸੀ, ਪਰ ਹੁਣ ਜਿਹੜਾ ਹੈਗਾ ਹੁਣ ਸਭ ਤੋਂ ਬੱਤਰ ਹੋ ਰਿਹਾ ਵੀ ਪਾਣੀ ਇੱਥੇ ਆ ਹੀ ਨਹੀਂ ਰਿਹਾ। ਕਦੇ ਮੋਘਾ ਪੱਟ ਕੇ ਉੱਪਰ ਕਰ ਦਿੰਦੇ ਆ, ਕਦੇ ਥੱਲੇ ਕਰ ਦਿੰਦੇ, ਆਹੀ ਕੰਮ ਹੈਗਾ। ਇੱਥੇ ਕਹਿੰਦੇ ਸੀਗੇ ਵੀ ਕਿਤੇ ਤੁਹਾਨੂੰ ਦਫ਼ਤਰ ਜਾਣ ਦੀ ਲੋੜ ਨਹੀਂ, ਅਸੀਂ ਨਹਿਰੀ ਬਾਗ ਦੇ ਵਿੱਚ ਚੱਕਰ ਲਾ ਲਾ ਕੇ ਥੱਕ ਗਏ ਹਾਂ, ਪਰ ਸਾਡੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੈਗੀ ਆ ਤੇ ਅਸੀਂ ਬਹੁਤ ਪਰੇਸ਼ਾਨ ਹੈਗੇ ਆ।
ਤੇ ਜਿਹੜੇ ਮੌਜੂਦਾ ਧਿਰ ਸੱਤਾਧਰ ਪਾਰਟੀ ਦੇ ਹਲਕਾ ਇੰਚਾਰਜ ਨੇ ਜਾਂ ਹੋਰ ਲੀਡਰ ਆ, ਉਹ ਗੇੜਾ ਗੂੜਾ ਮਾਰਦੇ, ਉਹਨਾਂ ਕੋਲੇ ਆਪਦਾ ਦੁੱਖ ਦਰਦ ਰੋਇਆ ਤੁਸੀਂ?
ਉਹਨਾਂ ਕੋਲ ਵੀ ਅਸੀਂ ਹੁਣ ਜਿਹੜੇ ਨੌਰੰਗ ਸਾਹਿਬ ਨੇ ਇਹਨਾਂ ਨੇ ਇੰਚਾਰਜ ਲਾਇਆ ਸੀਗਾ, ਉਹਨਾਂ ਕੋਲ ਵੀ ਜੋ ਮਸਲੇ ਸਾਡੇ ਸੀਗੇ, ਚਾਹੇ ਉਹ ਪਾਣੀ ਦੇ ਸੀਗੇ, ਹੋਰ ਵੀ ਕਈ ਮਸਲੇ ਸੀਗੇ, ਉਹਨਾਂ ਕੋਲ ਹੀ ਰੱਖੇ, ਪਰ ਉਹ ਮਿੱਠੀਆਂ ਗੋਲੀਆਂ ਦੇ ਜਾਂਦੇ ਆ, ਪਰ ਇੱਧਰ ਕਿਸੇ ਦਾ ਕੋਈ ਧਿਆਨ ਨਹੀਂ ਤੇ ਅਸੀਂ ਬਹੁਤ ਪਰੇਸ਼ਾਨ ਹੈਗੇ ਆ। ਅਸੀਂ ਤਾਂ ਇੱਕੋ ਹੀ ਤੁਹਾਨੂੰ ਹੀ ਅਪੀਲ ਕਰਦੇ ਹਾਂ ਵੀ ਇਹ ਜਿਹੜਾ ਸੁੱਤੀ ਸਰਕਾਰ ਨੂੰ ਜਗਾਓ। 2.5 ਸਾਲ ਹੋ ਚੁੱਕੇ ਆ ਤੇ 2.5 ਸਾਲ ਹੀ ਬਾਕੀ ਰਹਿ ਗਏ ਆ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਕਿਸੇ ਤਰ੍ਹਾਂ ਦਾ ਹੱਲ ਕਰ ਦੇਣ। ਪਾਣੀ ਦੀ ਸਥਿਤੀ ਬਹੁਤ ਮਾੜੀ ਆ, ਤੁਹਾਡੇ ਸਾਹਮਣੇ ਨਹਿਰ ਦੇਖ ਲਓ, ਸੁੱਕੀ ਪਈ ਹੈਗੀ ਆ, ਜਦੋਂ ਕਿ ਬਾਰਿਸ਼ਾਂ ਹੀ ਸ਼ੁਰੂ ਹੋ ਗਈਆਂ ਤੇ ਨਹਿਰਾਂ 'ਚ ਪਾਣੀ ਆਉਣਾ ਚਾਹੀਦਾ ਸੀਗਾ। ਨਵੀਆਂ ਨਹਿਰਾਂ ਦੇ ਪ੍ਰਪੋਜ਼ਲ ਬਣਾਈ ਜਾ ਰਹੇ, ਪਰ ਪੁਰਾਣੀਆਂ ਨਹਿਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ। ਨਵੀਆਂ ਨਹਿਰਾਂ ਨੂੰ ਇਹ ਬਣਾਉਣ ਦਾ ਕੀ ਫਾਇਦਾ ਜੇ ਆਪਾਂ ਕਰੋੜਾਂ ਰੁਪਈਆ ਲਾ ਕੇ ਤੇ ਪਹਿਲਾਂ ਵਾਲਾ ਨਹਿਰਾਂ ਵਿੱਚ ਪਾਣੀ ਨਹੀਂ ਭੇਜ ਰਹੇ ਹੈਗੇ ਜੀ।
ਜਿਵੇਂ ਪਿਛਲੇ ਸਾਲਾਂ ਦੇ ਵਿੱਚ ਜਦੋਂ ਹੜ੍ਹ ਆਏ ਸੀਗੇ, ਆਹੀ ਦਿਨਾਂ ਦੇ ਵਿੱਚ ਹੜ੍ਹ ਆਏ ਸੀਗੇ, ਜੁਲਾਈ ਤੋਂ 10 ਤਰੀਕ ਤੋਂ ਬਾਅਦ ਦੀ ਜੇਕਰ, ਉਦੋਂ ਪਾਣੀ ਪੂਣੀ ਇੱਥੇ ਆ ਗਿਆ ਸੀਗਾ ਕਿ ਉਦੋਂ ਵੀ ਬੁਰਾ ਹਾਲ ਸੀ?
ਉਹ ਉਦੋਂ ਸਗੋਂ ਜਦੋਂ ਹੜ੍ਹ ਹੁੰਦੇ ਹੈਗੇ ਉਦੋਂ ਜੀ ਇਹ ਪਿੱਛੋਂ ਇਹ ਬੰਦ ਕਰ ਦਿੰਦੇ ਹਰੀਕੇ ਪੱਤਣ ਤੋਂ, ਸਾਨੂੰ ਤਾਂ ਉਦੋਂ ਵੀ ਮਾਰ ਦਿੰਦੇ ਆ। ਕਿਉਂ ਸਾਡਾ ਟਾਈਲਾਂ ਦਾ ਏਰੀਆ ਹੈਗਾ, ਸਾਡੇ ਟਿਊਬਵੈੱਲਾਂ ਦੇ ਪਾਣੀ ਇੱਥੇ ਬਹੁਤ ਮਾੜੇ ਹੈਗੇ ਆ। ਜੇ ਕੋਈ ਕਿਸਾਨ ਜੇ ਕੋਈ ਕਿੱਲਾ ਇੱਕ ਝੋਨਾ ਲਾ ਲਵੇ ਨਾ, ਤੇ ਉਹਦਾ ਪਹਿਲੀ ਗੱਲ ਤਾਂ ਡੀਜ਼ਲ ਨਹੀਂ ਪੂਰਾ ਆਉਂਦਾ ਤੇ ਉਸ ਤੋਂ ਬਾਅਦ ਉੱਥੇ ਕਣਕ ਦੀ ਬਿਜਾਈ ਨਹੀਂ ਹੁੰਦੀ ਜੀ। ਸਾਡੇ ਕਈਆਂ ਨੇ ਝੋਨਾ ਲਾਇਆ ਸੀ, ਉੱਥੇ ਕਣਕ ਹੀ ਨਹੀਂ ਉੱਗੀ, ਨਾ ਅਸੀਂ ਇੱਥੇ ਝੋਨਾ ਲਾਉਣ ਜੋਗੇ। ਸਾਡਾ ਨਰਮੇ ਦੀ ਖੇਤੀ ਵੀ ਫੇਲ ਹੋ ਗਈ ਤੇ ਸਾਡੀ ਜਿਹੜੀ ਕਿੰਨੂ ਦੀ ਖੇਤੀ ਵੀ ਫੇਲ ਹੋ ਰਹੀ। ਅਸੀਂ ਬਹੁਤ ਪਰੇਸ਼ਾਨ ਹੈਗੇ ਆ ਇਹਨਾਂ ਸਰਕਾਰਾਂ ਤੋਂ, ਪਰ ਸਾਨੂੰ ਕੋਈ ਆਸ ਨਹੀਂ ਲੱਗਦੀ ਵੀ ਇਹ ਕੋਈ ਸਾਡਾ ਹੱਲ ਇੱਥੇ ਕਰਨਗੇ।
ਜੀ ਬਾਈ ਜੀ, ਇੱਕ ਇਹ ਦੱਸੋ ਵੀ ਜਦੋਂ ਤੁਸੀਂ ਨਹਿਰੀ ਡਿਪਾਰਟਮੈਂਟ ਕੋਲੇ ਜਾਂਦੇ ਆ, ਉਹ ਕਾਰਨ ਕੀ ਤੁਹਾਨੂੰ ਕਾਰਨ ਕੀ ਦੱਸਿਆ ਜਾਂਦਾ ਹੈਗਾ?
ਸਾਨੂੰ ਤਾਂ ਇਹੀ ਦੱਸਿਆ ਜਾਂਦਾ ਵੀ ਪਾਣੀ ਪੂਰਾ ਕਰਾਂਗੇ।
ਨਹੀਂ, ਮਤਲਬ ਕਿਉਂ ਨਹੀਂ ਪੂਰਾ ਆ ਰਿਹਾ, ਉਹਦਾ ਕੀ ਕਾਰਨ ਦੱਸਿਆ ਜਾਂਦਾ?
ਉਹਦਾ ਕਾਰਨ ਇਹ ਵੀ ਪਿੱਛੋਂ ਨਹਿਰ ਛੋਟੀ ਹੈ, ਪਾਣੀ ਪੂਰਾ ਪਹੁੰਚਦਾ ਨਹੀਂ, ਮੁੜ ਕੇ ਵਾਰਾਬੰਦੀ ਕਰ ਦਿੰਦੇ ਵੀ ਇੱਕ ਹਫ਼ਤਾ ਸੁੱਕੀ ਰਹੂਗੀ, 2 ਹਫ਼ਤੇ ਚੱਲੇਗੀ।
ਹੂੰ ਹੂੰ ਹੂੰ
ਖਟਾਈ ਦਾ ਕਈ ਵਾਰੀ ਖਟਾਈ ਦਾ ਕਹਿ ਦਿੰਦੇ, ਖਟਾਈ ਤਾਂ ਸਾਹਮਣੇ ਤੁਹਾਡੇ ਦੇਖੋ ਜੀ, ਪੂਰੇ ਛਾਪੇ ਨਹਿਰ ਦੇ ਵਿੱਚ ਪਏ, ਕੋਈ ਮਹਿਕਮਾ ਨਹੀਂ ਆਣ ਕੇ ਵੇਖਦਾ, ਕੋਈ ਸਾਫ਼ ਸਫਾਈ ਨਹੀਂ।
ਕੋਈ ਸਾਫ਼ ਸਫਾਈ ਨਹੀਂ ਹੁੰਦੀ।
ਤੇ ਸੀਐਮ ਸਾਹਿਬ ਕਹਿੰਦੇ ਸੀ ਵੀ ਇੱਕ ਉੱਧਰੋਂ ਸ਼ੁਰੂ ਹੁੰਦਾ, ਇੱਧਰੋਂ ਪੰਜਾਬ ਸ਼ੁਰੂ ਹੁੰਦਾ, ਇੱਧਰੋਂ ਵਿਕਾਸ ਕਰਾਂਗੇ। ਆਹ ਵਿਕਾਸ ਤੁਹਾਡੇ ਸਾਹਮਣੇ ਜੀ, ਸਾਡਾ ਪਾਣੀ ਪਹੁੰਚ ਨਹੀਂ ਰਿਹਾ। ਸਾਡੇ ਬਾਗਾਂ ਦਾ ਏਰੀਆ ਸੀ ਸਾਰਾ ਜੀ, ਸਾਰੇ ਬਾਗ ਸੁੱਕ ਕੇ ਸੁਆਹ ਹੋ ਗਏ ਜੀ, ਪੱਟਣ ਲੱਗਿਆ ਮਜਬੂਰ ਆ। ਨਰਮੇ ਦੀ ਫਸਲ ਸੀ, ਉਹ ਸਾਡੀ ਬੇਕਾਰ ਹੋ ਗਈ, ਉਹ ਕਾਮਯਾਬ ਨਹੀਂ ਹੈ ਜੀ। ਉਹਦੇ ਵਿੱਚ ਅਜੇ ਜੰਮਿਆ ਤੇ ਗੁਲਾਬੀ ਸੁੰਡੀ ਪਹਿਲਾਂ ਚਾਲੂ ਹੋ ਗਈ ਜੀ।
ਹੂੰ
ਤੇ ਇਸ ਕਰਕੇ ਸਾਡਾ ਜਿਹੜਾ ਪਾਣੀ ਦਾ ਮੇਨ ਮਸਲਾ ਸਾਡਾ ਪਾਣੀ ਦਾ ਹੈ, ਹੋਰ ਅਸੀਂ ਕੁਛ ਨਹੀਂ ਮੰਗਦੇ।
ਹੂੰ
ਪਾਣੀ ਕਰਕੇ ਸਾਡੀਆਂ ਫਸਲਾਂ ਹੁੰਦੀਆਂ। ਪਾਣੀ ਮਾੜਾ ਆ ਰਿਹਾ, ਬੁੱਢੇ ਨਾਲੇ ਦਾ ਪਾਣੀ ਜਿਹੜਾ ਮਾੜਾ, ਉਸ ਕਰਕੇ ਬਾਗਾਂ ਦੇ ਵਿੱਚ ਪਾਣੀ ਲਾਉਂਦੇ ਆ ਤਾਂ ਬੂਟੇ ਨਾਲ ਦੀ ਨਾਲ ਸੁੱਕਦੇ ਜਾਂਦੇ।
ਹੂੰ ਤੁਹਾਡੇ ਕਿੰਨੇ ਕਿੱਲੇ ਸੀ ਬਾਗ ਬਾਈ?
ਮੇਰੇ ਕੋਲ ਤਾਂ 6 ਕਨਾਲ ਹੈਗਾ ਸੀ ਵੀਰ ਜੀ, ਕੋਈ ਪੱਟਤਾ ਜੀ, 8 ਸਾਲ ਪਾਲਿਆ, ਅਖੀਰ ਨੂੰ ਸੁੱਕ ਗਿਆ ਜੀ, ਕੋਈ ਆਮਦਨ ਨਹੀਂ ਲਈ, ਉਹਨੂੰ ਪੱਟ ਕੇ ਤੇ ਉਹਨੂੰ ਮੂੰਗੀ ਬੀਜੀ ਹੈ ਜੀ।
ਹੂੰ
ਤੇ ਇਸ ਕਰਕੇ ਸਾਡੇ ਜਿਹੜੇ ਹਲਕਾ ਇੰਚਾਰਜ ਹੈ, ਉਹਨਾਂ ਨੇ ਕਦੇ ਆਣ ਕੇ ਸਾਡੀ ਸਾਰ ਨਹੀਂ ਲਈ ਵੀ ਪਿੰਡਾਂ 'ਚ ਕੀ ਚੱਲ ਰਿਹਾ, ਕੀ ਹੋ ਰਿਹਾ ਜੀ, ਕੀ ਨਹੀਂ ਜੀ।
ਹੂੰ
ਕਿਸੇ ਨੇ ਕੋਈ ਆਣ ਕੇ ਸਾਰ ਨਹੀਂ ਲਈ। ਹੁਣ ਥੋੜ੍ਹੇ ਦਿਨ ਪਹਿਲਾਂ ਬੰਦ ਕੀਤੀ, ਫਿਰ ਕਿਸਾਨ ਯੂਨੀਅਨ ਧਰਨਾ ਲਾਇਆ, ਉਹਨਾਂ ਨੇ ਲਾਰਾ ਲਾ ਦਿੱਤਾ ਕਿ ਅਗਲੇ ਹਫ਼ਤੇ ਛੱਡ ਦਿਆਂਗੇ ਪਾਣੀ, ਅਜੇ ਤੱਕ ਪਾਣੀ ਨਹੀਂ ਆਇਆ।
ਹੂੰ ਹੂੰ ਤੁਹਾਡੇ ਪਿੰਡ ਦਾ ਬਾਈ ਕਿੰਨਾ ਕਿੰਨਾ ਰਕਬਾ ਗਾ ਟੋਟਲ?
5500 ਕਿੱਲਾ ਹੈ ਜੀ।
ਤੇ 5500 ਕਿੱਲੇ ਤੋਂ ਜ਼ਿਆਦਾਤਰ ਸਾਰੇ ਬਾਗਾਂ ਦਾ ਏਰੀਆ ਹੀ ਆ।
ਲਗਭਗ ਸਾਰਾ 70-75% ਬਾਗ ਨੇ ਸਾਡੇ ਜੀ।
ਹਾਂ, ਤੇ ਕਿੰਨੇ ਲੋਕਾਂ ਨੇ ਮਤਲਬ ਬਾਗ ਪੱਟ ਦਿੱਤੇ ਜਾਂ ਪੱਟਣੇ ਸ਼ੁਰੂ ਕੀਤੇ ਆ?
ਮੈਕਸੀਮਮ 50% ਬਾਗ ਪੱਟਿਆ ਜਾ ਚੁੱਕਿਆ ਹੈ ਜੀ, ਜਿਹਦੇ ਵਿੱਚੋਂ 25% ਹੁਣ ਖਰਾਬ ਖੜ੍ਹਾ ਜੀ, ਜਿਹਨੂੰ ਹੁਣ ਕੋਈ ਪੁੱਟਣ ਵਾਲਾ ਹੀ ਨਹੀਂ ਮਿਲ ਰਿਹਾ ਸਾਨੂੰ।
ਹੂੰ
ਇੰਨਾ ਜ਼ਿਆਦਾ ਹਾਲਾਤ ਮਾੜੇ ਹੋ ਗਏ ਆ ਵੀ ਇਹ ਲੱਕੜ ਖਰੀਦਣ ਵਾਸਤੇ ਵੀ ਕੋਈ ਨਹੀਂ ਹੈਗਾ। ਅਸੀਂ ਪੁੱਤਾਂ ਵਾਂਗ ਪਾਲੀ ਹੈ ਜੀ।
ਹੂੰ
ਮੈਂ ਖੁਦ ਗ੍ਰੈਜੂਏਟ, ਪੋਸਟ ਗ੍ਰੈਜੂਏਟ ਬੰਦਾ ਹਾਂ ਜੀ।
ਹੂੰ
ਮੈਨੂੰ ਸਰਕਾਰ ਨੇ ਨੌਕਰੀ ਨਹੀਂ ਮਿਲੀ, ਮੈਂ ਹੁਣ ਓਵਰੇਜ ਹੋ ਚੁੱਕਿਆ, ਤਾਂ ਹਾਰ ਕੇ ਮੇਰੇ ਕੋਲ ਇਹੀ ਬਚਿਆ, ਪਿਤਾ ਪੁਰਖੀ ਧੰਦਾ ਬਚਿਆ ਵੀ ਮੈਂ ਖੇਤੀ ਕਰ ਲਵਾਂ।
ਹੂੰ ਹੂੰ ਹੂੰ
ਪਰ ਇਹਦੇ ਵਿੱਚ ਵੀ ਸਰਕਾਰਾਂ ਨੇ ਇੰਨਾ ਮਾਰ ਦਿੱਤਾ ਸਾਨੂੰ। ਪਾਣੀ ਦੀ ਕਮੀ ਦੇਖੋ ਜੀ, ਅਸੀਂ ਲੈ ਕੇ ਜਾਂਦੇ ਹਾਂ ਇੱਥੇ ਐਕਸੀਅਨ ਸਾਹਿਬ ਕੋਲ, ਠੀਕ ਹੈ ਜੀ, ਉਹ ਪਿੱਛੇ ਗੱਲਬਾਤ ਨਹੀਂ ਕਰਨਗੇ, ਇੱਥੇ ਹੀ ਸਾਨੂੰ ਕਰ ਦੇਣਗੇ, ਫਿਰ ਚੱਕਣਗੇ ਜੀ, ਮੋਘਿਆਂ 'ਤੇ ਜ਼ੋਰ ਆਊਗਾ, ਮੋਘੇ ਟੰਗ ਦੇਣਗੇ, ਅਗਾਂਹ ਟਾਈਲਾਂ 'ਤੇ ਵਿਖਾ ਦੇਣਗੇ ਜੀ ਪਾਣੀ ਪੂਰਾ ਹੋ ਗਿਆ ਤੁਹਾਡਾ।
ਜੀ। ਹੂੰ ਹੂੰ
ਇੱਥੇ ਸਾਡਾ ਗਲਾ ਹੀ ਘੁੱਟ ਕੇ ਤੇ ਇਹਨਾਂ ਨੇ ਅਗਾਂਹ ਪਾਣੀ ਕਰ ਦੇਣਾ ਪੂਰਾ, ਪਿੱਛੋਂ ਨਹੀਂ ਕੁਛ ਕਰਵਾਉਣਾ ਨੇ।
ਹੂੰ
ਪਿੱਛੇ ਨਹਿਰਾਂ ਪਤਾ ਨਹੀਂ ਕਿੰਨੇ ਸਾਲ ਹੋ ਗਏ ਜੀ ਸਫਾਈਆਂ ਨਹੀਂ ਹੋਈਆਂ, ਮਹਿਕਮਾ ਕੋਈ ਉਹਦੇ 'ਤੇ ਧਿਆਨ ਨਹੀਂ ਦਿੰਦਾ ਹੈਗਾ, ਪਿੱਛੋਂ ਪਾਣੀ ਪੂਰਾ ਆਉਂਦਾ ਹੀ ਨਹੀਂ ਸਾਡੇ ਕੋਲ।
ਹੂੰ ਇੱਥੋਂ 10 ਕਿਲੋਮੀਟਰ ਦੂਰ ਆ ਟੇਲਾ।
ਹਾਂਜੀ ਹਾਂਜੀ, 10 ਕਿਲੋ ਅਸਮਾਨ ਖੇੜਾ ਟੇਲ ਪੈਂਦੀ ਹੈ ਜੀ ਅੱਗੇ।
ਹੂੰ
ਤੇ ਅਸੀਂ ਦੇਖ ਲਓ ਮੋਘੇ ਵਾਲਿਆਂ ਦਾ ਹਾਲ ਹੈ ਜੀ, ਤੇ ਟੇਲਾਂ ਵਾਲਿਆਂ ਦਾ ਵਿਚਾਰਿਆਂ ਦਾ ਤਾਂ ਹੋਣਾ ਹੀ ਕੀ ਹੈਗਾ।
ਤੇ ਜਿਹੜਾ ਤੁਸੀਂ ਕਿਹਾ ਵੀ ਬਾਗ ਪੱਟਣੇ ਸ਼ੁਰੂ ਕਰ ਦਿੱਤੇ ਆ ਜਾਂ ਪੱਟ ਦਿੱਤੇ ਆ 50% ਲੋਕਾਂ ਨੇ, ਉਹ ਇਸ ਸਾਲ ਕਿ ਪਿਛਲੇ ਸਾਲਾਂ ਤੋਂ ਹੀ?
ਹਾਂਜੀ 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 ਹਾਂਜੀ, ਲਗਭਗ ਪਿਛਲੇ 3 ਸਾਲ ਤੋਂ ਸਾਡੀ ਫਸਲ ਨਹੀਂ ਹੋ ਰਹੀ ਜੀ ਫਰੂਟ ਦੀ।
ਠੀਕ ਹੈ। ਹੂੰ
ਕੀ ਹੁੰਦਾ ਹੈ, ਜਦੋਂ ਪਾਣੀ ਦੀ ਜ਼ਰੂਰਤ ਹੁੰਦੀ ਹੈ, ਫਰਵਰੀ ਮਾਰਚ ਦੇ ਵਿੱਚ ਫਰੂਟ ਆਉਂਦਾ ਜੀ, ਉਸ ਟਾਈਮ ਕੀ ਹੈ, ਸਾਡੀਆਂ ਬੰਦੀਆਂ ਚਾਲੂ ਹੋ ਜਾਂਦੀਆਂ ਨੇ।
ਹੂੰ ਜੀ। ਹੂੰ
ਉਸ ਟਾਈਮ ਸਾਨੂੰ ਪਾਣੀ ਚਾਹੀਦਾ ਹੁੰਦਾ, ਉਸ ਟਾਈਮ ਸਾਡੀ ਨਹਿਰਾਂ ਬੰਦ ਹੁੰਦੀਆਂ ਨੇ। ਥੱਲੇ ਦਾ ਪਾਣੀ ਮਾੜਾ ਹੈ ਜੀ, ਉਹਦਾ ਪੀਐਚ ਲੈਵਲ ਬਹੁਤ ਮਾੜਾ ਹੈ ਜੀ। ਫਿਰ ਜੇ ਪਾਣੀ ਆਉਂਦਾ ਜੀ, ਸਭ ਤੋਂ ਪਹਿਲਾਂ ਜੀ ਜਿਹੜਾ ਹਰੀਕੇ ਪੱਤਣ ਤੋਂ ਇਹ ਛੱਡਦੇ ਆ ਜੀ, ਉੱਥੇ ਬੰਦ ਹੋਣ ਕਰਕੇ ਮਗਰੋਂ ਦਰਿਆ ਦਾ ਪਾਣੀ ਬੰਦ ਕਰ ਦਿੰਦੇ ਡੈਮ ਦਾ ਜੀ।
ਹੂੰ
ਉਸ ਕਰਕੇ ਬੁੱਢੇ ਦਰਿਆ ਦਾ ਪਾਣੀ ਸਾਰਾ ਉੱਥੇ ਝੀਲ ਦੇ ਇਕੱਠਾ ਹੋ ਜਾਂਦਾ ਜੀ।
ਹੂੰ
15 ਦਿਨ ਲਗਾਤਾਰ ਸਾਨੂੰ ਕੈਂਸਰ ਹੀ ਵੰਡੀ ਜਾਂਦੀ ਹੈ ਜੀ। ਇੱਥੇ ਪਾਣੀ ਪਹੁੰਚਦਾ ਸਾਡੇ ਕੋਲ, ਕਾਲਾ ਬਦਬੂ ਮਾਰਦਾ ਹੋਇਆ ਪਾਣੀ ਉਹ ਜ਼ਮੀਨਾਂ ਦੇ ਵਿੱਚ ਲੱਗਦਾ ਜੀ।
ਹੂੰ
ਜ਼ਮੀਨਾਂ ਦੇ ਵਿੱਚ ਲੱਗਣ ਕਰਕੇ ਸਾਡੀਆਂ ਸਾਰੇ ਬੂਟਿਆਂ ਦੀ ਐਸੀ ਕੀ ਤੈਸੀ ਹੋ ਗਈ ਜੀ, ਖਤਮ ਹੋਣ ਦੇ ਕਗਾਰ 'ਤੇ ਹੈਗੇ ਆ ਜੀ।
ਹੂੰ
ਇਹ ਤਾਂ ਕਹਿੰਦੇ ਆ ਨਾ ਜੀ ਪੰਜਾਬ, ਪੰਜਾਬ ਮੇਰੇ ਖਿਆਲ ਹੈ ਵੀ ਪ੍ਰਵਾਸੀਆਂ ਦਾ ਹੀ ਪੰਜਾਬ ਹੋਵੇਗਾ, ਪੰਜਾਬੀਆਂ ਦਾ ਪੰਜਾਬ ਨਹੀਂ ਰਹਿਣਾ ਜੀ। ਸਾਨੂੰ ਅੱਕ ਹਾਰ ਕੇ ਬਸ ਬਾਹਰ ਹੀ ਜਾਣਾ ਪੈਣਾ, ਫਿਰ ਹੋਰ ਕੀ ਕਰੀਏ ਜੀ? ਜਦੋਂ ਸਾਡੀ ਫਸਲ ਹੀ ਹੈ ਨਹੀਂ, ਅਸੀਂ ਮਿਹਨਤ ਕਰੀਏ, ਕਿੱਥੇ ਜਾਈਏ?
ਹੂੰ
ਪੜ੍ਹੇ ਲਿਖੇ ਹੋ ਕੇ ਵੀ ਅਸੀਂ ਪਿਤਾ ਪੁਰਖੀ ਹੁਣ ਸੰਭਾਲ ਰਹੇ ਹਾਂ, ਪਰ ਸਾਨੂੰ ਹੁਣ ਕੁਛ ਤਾਂ ਮਤਲਬ ਸਾਡੇ ਵੱਲੇ ਸੋਚਿਆ ਜਾਵੇ ਨਾ।
ਹੂੰ
ਹੁਣ ਝੋਨੇ ਵਾਲੇ ਏਰੀਏ 'ਚ ਦੇ ਰਹੇ ਪਾਣੀ, ਠੀਕ ਹੈ ਜੀ, ਉਹ ਸਾਡੇ ਵੀਰ ਨੇ, ਕੋਈ ਗੱਲ ਨਹੀਂ ਜੀ, ਉਹਨਾਂ ਨੂੰ ਦੇਣਾ ਚਾਹੀਦਾ, ਪਰ ਉਹਨਾਂ ਕੋਲ ਥੱਲੇ ਦੇ ਸਾਧਨ ਹੈਗੇ ਜੀ, ਬਿਜਲੀ ਫਰੀ ਮਿਲ ਰਹੀ ਹੈ, ਉਹਨਾਂ ਨੂੰ ਮਿਲ ਰਿਹਾ।
ਹੂੰ ਜੀ।
ਕਮ ਸੇ ਕਮ ਸਾਡੇ ਕੋਲ ਸਾਡਾ ਪੂਰਾ ਕਰਕੇ ਉਸ ਤੋਂ ਬਾਅਦ ਵਾਫਰ ਉਹਨਾਂ ਨੂੰ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹੂੰ
ਪਰ ਸਾਡਾ ਤਾਂ ਨਾ, ਸਾਡੀ ਤਾਂ ਹੁਣ ਫਸਲ ਲਗਾਈ ਹੈ ਜੀ, 8-9 ਮਹੀਨਿਆਂ ਦੀ ਸਾਡੇ ਨਰਮੇ ਦੀ ਵੀ ਫਸਲ ਹੈਗੀ ਹੈ ਜੀ।
ਹੂੰ ਜੀ।
ਜੇ ਅੱਜ ਉਹ ਫਰੂਟਿੰਗ 'ਤੇ ਹੈਗੀ ਹੈ ਜੀ, ਜੇ ਪਾਣੀ ਨਾ ਮਿਲੇਗਾ ਤਾਂ ਸੁੱਕ ਜਾਣਾ ਜੀ ਉਹਨੇ, ਤਾਂ ਸਾਡੇ ਕੀ ਰਹਿ ਗਿਆ ਜੀ।
ਹੂੰ ਹੂੰ
ਅੱਜ ਤੱਕ ਕਰਜ਼ਾ ਚੱਕ ਕੇ ਜਿਸ ਦਿਨ ਅਸੀਂ ਨਰਮਾ ਪਾਉਂਦੇ ਹਾਂ ਜੀ, 5-6 ਹਜ਼ਾਰ ਰੁਪਏ ਏਕੜ ਦਾ ਸਾਡਾ ਖਰਚਾ ਹੈ ਜੀ।
ਜੀ।
ਅਤੇ ਜੇ ਅੱਜ ਉਹ ਵੀ ਗਿਆ ਤਾਂ ਅਸੀਂ 10-12 ਹਜ਼ਾਰ ਰੁਪਏ ਏਕੜ ਦਾ ਤਾਂ ਅਸੀਂ ਖਰਚਾ ਕਰ ਚੁੱਕੇ ਹਾਂ। ਜਿਹੜੇ ਬੰਦੇ ਨੇ ਅੱਜ ਵਿਚਾਰੇ ਨੇ ਠੇਕੇ ਲੈ ਕੇ ਕਰੀਏ ਜੀ, 35 40-45 ਹਜ਼ਾਰ ਰੁਪਏ ਠੇਕਾ ਹੈ ਜੀ ਉਹਦਾ, ਉਹ ਕਿੱਥੋਂ ਪੂਰਾ ਕਰੇਗਾ ਜੀ?
ਹੂੰ ਹੂੰ। ਤੇ ਇੱਕ ਜੇ ਪਹਿਲਾਂ ਵਾਲੀਆਂ ਸਰਕਾਰਾਂ ਦੀ ਗੱਲ ਕਰਦੇ, ਜਿਵੇਂ ਕਾਂਗਰਸ ਰਹੀ, ਉਦੋਂ ਪਹਿਲਾਂ ਅਕਾਲੀ ਦਲ ਸੀ, ਉਦੋਂ ਪਹਿਲਾਂ ਫੇਰ ਕਾਂਗਰਸ ਸੀ, ਫੇਰ ਅਕਾਲੀ ਦਲ ਸੀ, ਉਦੋਂ ਵੀ ਇਹੀ ਸਾਰਾ ਕੁਝ ਸੇਮ ਚੱਲਦਾ ਰਿਹਾ ਕਿ ਕੁਝ ਫਰਕ ਸੀਗਾ?
ਸਰ, ਇਹ ਸਾਰੇ ਮਾਮੇ ਫੁੱਫੀ ਦੇ ਹੀ ਹੈ ਜੀ।
ਅਸੀਂ ਤਾਂ ਜਦੋਂ ਦੇ ਦੇਖਣ ਲੱਗੇ ਇਹੀ ਹਾਲ ਹੈ।
ਹੂੰ
ਸਭ ਲੀਡਰਾਂ ਨੇ ਸਾਨੂੰ ਗੋਲੀਆਂ ਹੀ ਪਾਈਆਂ ਜੀ, ਕਿਸੇ ਨੇ ਸਾਡੀ ਆਵਾਜ਼ ਨਹੀਂ ਉਠਾਈ, ਸਾਡੇ ਏਰੀਏ ਦੀ ਕੋਈ ਆਵਾਜ਼ ਨਹੀਂ ਉਠਾਈ।
ਹੂੰ ਹੂੰ। ਜਿਵੇਂ ਤੁਹਾਡੇ ਲੰਬਾ ਸਮਾਂ ਜਿਵੇਂ ਜਾਖੜ ਸਾਹਿਬ ਰਹੇ ਆ, ਜਾਖੜਾਂ ਦਾ ਪਰਿਵਾਰ ਇਹਨੇ ਤੂਤੀ ਬੋਲਦੀ, ਇਹਦਾ ਮਸਲਾ ਹੱਲ ਨਹੀਂ ਹੋਇਆ ਤੁਹਾਡਾ?
ਠੀਕ ਹੈ ਜੀ, ਲੰਬਾ ਸਮਾਂ ਜਾਖੜ ਸਾਹਿਬ ਸੀਗੇ ਜਾਂ ਕੁਛ ਵੀ ਹੈਗੇ ਆ, ਮਤਲਬ ਹਾਂਜੀ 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 ਹਾਂਜੀ। ਨਹੀਂ, ਕੋਈ ਹੱਲ ਨਹੀਂ ਹੋਇਆ। ਹਾਲਾਂਕਿ ਇਹਨਾਂ ਦੇ ਆਪਦੇ ਰਕਬੇ ਨੇ ਇੱਥੇ,
ਹੂੰ
ਇਹਦੇ ਤੇ ਦੋਨਾਂ ਪੰਜਾਬਾ ਮਾਈਨਰ ਤੇ ਵੀ, ਮਲੂਕਪੁਰਾ ਮਾਈਨਰ ਤੇ, ਦੋਨਾਂ ਤੇ ਇਹਨਾਂ ਦਾ ਰਕਬਾ ਆ ਖੁਦ ਦਾ, ਪਰ ਫਿਰ ਵੀ ਨਹੀਂ, ਇਹ ਵੀ ਨਹੀਂ, ਇਹ ਤਾਂ ਸੱਤਾ ਦੇ ਵਿੱਚ ਬੈਠੇ ਨੇ, ਇਹ ਨਹੀਂ ਹੱਲ ਕਰਾ ਸਕੇ ਤਾਂ ਸਾਡੇ ਵਰਗਾ ਆਮ ਕਿਸਾਨ ਕੀ ਕਰਾ ਸਕਦਾ ਜੀ?
ਹੂੰ ਹੂੰ। ਤੇ ਜਿਹੜਾ ਫਿਰ ਇਹ ਸਰਕਾਰ ਦਾ ਦਾਅਵਾ ਗਾ ਟੇਲਾਂ ਵਾਲਾ, ਫਿਰ ਇਹ ਤਾਂ ਥੋਥਾ ਹੋ ਗਿਆ ਫਿਰ।
ਇਹ ਤਾਂ ਤੁਹਾਡੇ ਸਾਹਮਣੇ ਹੈ ਜੀ, ਦੇਖ ਲਓ ਜੀ।
ਹੂੰ
ਅੱਜ ਪਾਣੀ ਦੀ ਜ਼ਰੂਰਤ ਹੈ ਜੀ, ਅੱਜ ਪਾਣੀ ਸਾਡਾ
ਕਿੰਨੇ ਪਿੰਡ ਆ ਬਾਈ ਟੋਟਲ? ਥੋੜਾ ਜਿਹਾ ਲੋਕਾਂ ਨੂੰ ਇਹ ਵੀ ਦੱਸ ਦਿਓ ਵੀ ਕਿੰਨੇ ਪਿੰਡ ਆ ਆਲੇ ਦੁਆਲੇ ਜਿਨ੍ਹਾਂ ਨੂੰ ਇਹ ਨਹਿਰਾਂ ਜਾਂ ਇਹ ਟੇਲਾਂ ਲੱਗਦੀਆਂ।
ਇਹ 25-30 ਪਿੰਡ ਹੈ ਜੀ ਸਾਡੇ ਖੂਈਆਂ ਸਰਵਰ ਬਲਾਕ ਦੇ ਵਿੱਚ।
ਜਿਵੇਂ ਨਾਲ ਗਿੱਦੜ ਵਾਲੀ ਹੋ ਗਿਆ ਜੀ, ਪੰਜਾਬਾ ਹੋ ਗਿਆ, ਤੂਤਾ ਹੋ ਗਿਆ, ਸਮਾਨ ਖੇੜਾ, ਕੱਲਰ ਖੇੜਾ, ਮੌਜਗੜ੍ਹ, ਦਲਬੀਰ ਖੇੜਾ, ਪੰਨੀ ਵਾਲਾ ਤੇ ਕੱਲਰ ਇੱਧਰੋਂ ਆ ਗਿਆ ਜੀ, ਕੋਇਲ ਖੇੜਾ, ਬਕੈਣ ਆ ਗਈ, ਸਰਵਰ ਖੂਈਆਂ, ਤੇਲੂਪੁਰਾ, ਸੱਪਾਂ ਵਾਲੀ, ਸੈਦਾਂ ਵਾਲੀ, ਆਲਮਗੜ੍ਹ।
ਤੇ ਸਾਰੇ ਪਿੰਡਾਂ ਦਾ ਬੁਰਾ ਹਾਲ ਆ?
ਬੁਰਾ ਬੁਰਾ ਹਾਲ ਜੀ, ਬਹੁਤ ਬੁਰਾ ਹਾਲ ਹੈ। ਸਾਰੇ ਪਿੰਡਾਂ ਦਾ ਬਹੁਤ ਬੁਰਾ ਹਾਲ ਹੈ ਜੀ। ਪਾਣੀ ਪਿੱਛੇ ਸਿਰਫ ਪਾਣੀ ਮਾੜਾ ਹੋਣ ਕਰਕੇ ਪਾਣੀ ਆਉਂਦਾ ਨਹੀਂ ਮੌਕੇ ਤੇ, ਉਸ ਕਰਕੇ ਤੇ ਸਾਡੇ ਏਰੀਏ ਦਾ ਬਹੁਤ ਨੁਕਸਾਨ ਹੈ ਜੀ।
ਤੇ ਇਹ ਸਾਰੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਬਾਗ ਹੀ ਆ? ਬਾਗ।
ਬਾਗ, ਸਾਰਾ ਏਰੀਆ ਬਾਗ ਏਰੀਆ ਸਾਰਾ ਬਾਗ ਦਾ ਏਰੀਆ ਸੀਗਾ ਜੀ।
ਤੇ ਹੀ ਡਿਪੈਂਡ ਹੈ ਜੀ। ਸਾਨੂੰ ਤਾਂ ਪੀਣ ਦਾ ਬਹੁਤ ਔਖਾ ਹੈ ਜੀ, ਸਾਡੇ ਤਾਂ ਖੁਦ ਦੇ ਆਪ ਦੇ ਕੈਂਸਰ ਅਸੀਂ ਤਾਂ ਪੀ ਰਹੇ ਹਾਂ ਜੀ। ਚੈੱਕ ਕਰਵਾਇਆ ਜਾਵੇ ਇਹਦੇ 'ਚ ਕਿੰਨਾ ਕੈਮੀਕਲ ਹੈ ਜੀ, ਪਤਾ ਹੀ ਨਹੀਂ ਲੱਗਣਾ ਵੀ ਕਿੰਨਾ ਹੈ ਜੀ। ਥੱਲੇ ਤਾਂ ਸਾਡਾ ਪੀਣ ਦਾ ਕੰਮ ਤਾਂ ਨਹੀਂ ਹੈ ਜੀ, ਥੱਲੇ ਦੇ ਕੌੜੇ ਪਾਣੀ ਨੇ ਸਾਡੇ। ਉਹ ਸਾਡੀ ਤਾਂ ਉਹ ਗੱਲ ਹੈ ਜੀ, ਪਾਣੀ ਦੇ ਵਿੱਚ ਜ਼ਹਿਰ ਪਿਆ ਸੀ ਤੇ ਪਿਆਸ ਲੱਗੀ ਹੈ ਜੀ। ਜੇ ਪੀਂਦੇ ਆ ਤਾਂ ਤਾਂ ਮਰਦੇ ਆ, ਜੇ ਨਹੀਂ ਪੀਂਦੇ ਆ ਤਾਂ ਤਾਂ ਵੀ ਮਰਦੇ ਆ ਜੀ।
ਹਾਂਜੀ ਬਾਈ।
ਇੱਕ ਸਰ ਕਹਾਵਤ ਹੈ ਪੰਜਾਬੀ 'ਚ, ਪਾ ਕਿਸਮਤ ਦੇ ਬਲੀਆ, ਰਿੱਧਾ ਖੀਰ ਤੇ ਬਣ ਗਿਆ ਦਲੀਆ। ਸਰਕਾਰ ਇਹ ਕਹਿੰਦੀ ਹੈ ਵੀ ਪਾਣੀ ਡੂੰਘੇ ਜਾ ਰਹੇ ਨੇ, ਪਾਣੀ ਬਹੁਤ ਡੂੰਘੇ ਜਾ ਰਹੇ ਨੇ, ਝੋਨੇ ਵਾਲੇ ਬਰਬਾਦ। ਈਵਨ ਤੱਕ ਸੈਂਟਰ ਤੱਕ ਵੀ ਇਹ ਗੱਲ ਪਹੁੰਚਦੀ, ਪੰਜਾਬ ਨੇ ਪਾਣੀ ਖਤਮ ਕਰ ਦੇਣਾ ਜੀ। ਸਰਕਾਰ ਕਹਿੰਦੀ ਹੈ ਡਾਈਵਰਸ ਵੱਲ ਜਾਓ, ਤੁਸੀਂ ਅਲੱਗ ਚੀਜ਼ਾਂ ਲਾਓ,
ਡਾਈਵਰਸਿਫਿਕੇਸ਼ਨ ਕਰੋ।
ਪਿਛਲੇ ਕਈ ਸਾਲਾਂ ਤੋਂ ਸਾਡਾ ਏਰੀਆ, ਜਿਹਨੂੰ ਕੈਲੀਫੋਰਨੀਆ ਵੀ ਕਿਹਾ ਜਾਂਦਾ ਅਬੋਹਰ ਦਾ, ਸਾਡੇ ਲੋਕਾਂ ਨੇ ਬਾਗ ਲਾਏ ਠੀਕ ਹੈ ਸਰ, ਇੱਕ ਵਧੀਆ ਉਪਰਾਲਾ ਕੀਤਾ ਔਰ ਬਾਗ ਵੀ ਇੰਨੇ ਇਨਕਮ ਠੀਕ ਦੇਣ ਲੱਗ ਪਏ ਸੀ।
ਜੀ।
ਚਲੋ ਜੀ, ਰੇਟ ਘੱਟ ਹੋਣਾ ਜਾਂ ਵੱਧ ਹੋਣਾ ਉਹ ਮਾਰਕੀਟ 'ਤੇ ਡਿਪੈਂਡ ਕਰਦਾ ਹੈ
ਜੀ।
ਬਾਗ ਲਾਏ ਥੋੜ੍ਹੇ, ਅੱਜ ਤੋਂ 4 ਸਾਲ ਪਹਿਲੇ ਥੋੜ੍ਹੇ ਬਾਗਾਂ 'ਚ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਵੀ ਬਾਗ ਕੋਈ ਕਿੱਲੇ 'ਚ ਕੋਈ ਇੱਕ ਜਾਂ ਦੋ ਬੂਟੇ ਉਖੜਦੇ ਸੀ ਉਹ ਅਸੀਂ ਕੀ ਪੱਟ ਦਿੰਦੇ ਸੀ ਜਾਂ ਕੋਈ ਸੀਰੀ ਲੈ ਜਾਂਦਾ ਸੀ।
ਜੀ, ਜੀ,
ਲਾਸਟ 3 ਸਾਲਾਂ ਤੋਂ ਮੰਨ ਲਓ ਬਾਗ ਇੱਕਦਮ ਖਰਾਬ ਹੋਣ ਲੱਗ ਪਿਆ। ਇੱਕ ਪਾਣੀ ਚਲੋ ਇੱਕ ਅਲੱਗ ਮੁੱਦਾ ਹੈ ਵੀ ਪਾਣੀ ਪੀਣ ਨੂੰ ਕਹਿੰਦੇ ਨੇ ਜੀ, ਪਾਣੀ ਪੀਣ ਨੂੰ ਵੀ ਨਹੀਂ ਮਿਲਣਾ ਜੀ। ਵਾਰਾਬੰਦੀ ਜਿਵੇਂ ਪਿਛਲੇ ਸਾਥੀਆਂ ਨੇ ਦੱਸਿਆ ਹੈ, ਉਹਨਾਂ ਹਰ ਇੱਕ ਗੱਲ ਦੱਸੀ ਹੈ, ਡਿਟੇਲ ਨਾਲ ਦੱਸੀ ਹੈ।
ਜੀ।
ਯੂਨੀਵਰਸਿਟੀ ਡਾਕਟਰ ਨੂੰ ਅਸੀਂ ਕਿਹਾ ਵੀ ਬਾਗ ਕਿਉਂ ਖਰਾਬ ਹੋ ਰਹੇ ਨੇ। ਪਹਿਲੇ ਤਾਂ ਜੀ ਕੋਈ ਇਹ ਆਹ ਦਵਾਈਆਂ ਪਾਓ ਜੀ, ਉਹਨਾਂ ਨੇ ਬਹੁਤ ਸਾਰੇ ਟਰੀਟਮੈਂਟ ਕਰਵਾਏ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਕਿਸਾਨ ਤਾਂ ਜਾਗਰੂਕ ਹੋ ਰਹੇ ਨੇ ਜੀ, ਵੀ ਇਹ ਟਰੀਟਮੈਂਟ ਨਾਲ ਵੀ ਸੈੱਟ ਨਹੀਂ ਹੋ ਰਹੇ, ਤਾਂ ਇਹਨਾਂ ਨੂੰ ਕੁਛ ਅਜਿਹਾ ਝੂਠ ਬੋਲਿਆ ਜਾਵੇ ਵੀ ਇਹ ਮਤਲਬ ਵੀ ਉਸ ਉਲਝੇ ਰਹਿਣ। ਉਹਨਾਂ ਨੇ ਸਾਨੂੰ ਝੂਠ ਬੋਲਿਆ ਵੀ ਇਹਦੇ 'ਚ ਨਾ ਕੋਈ ਵਾਇਰਸ ਵੜ ਗਿਆ ਹੈ, ਜਿਹੜਾ 2-3 ਸਾਲਾਂ 'ਚ ਤੁਹਾਡੇ ਬਾਗ ਖਤਮ ਹੋ ਜਾਣੇ ਜੀ।
ਪਾਣੀ 'ਚ ਕਿ ਜ਼ਮੀਨ 'ਚ?
ਤੁਹਾਡੀ ਜ਼ਮੀਨ 'ਚ ਜਾਂ ਕੋਈ ਵਾਇਰਸ ਆ ਗਿਆ, ਬੂਟਿਆਂ, ਸੌਰੀ, ਬੂਟਿਆਂ 'ਚ ਜਾਂ ਵਾਇਰਸ ਆ ਗਿਆ ਸਿਟਰਸ 'ਚ, ਨਿੰਬੂ ਜੱਦ ਜਿਹਾ ਜਾਂ ਵਾਇਰਸ ਆ ਗਿਆ ਵੀ ਇਹ ਤੁਹਾਡਾ ਕਿੰਨੂ ਬਾਗ ਖਤਮ ਹੋ ਜਾਣੇ ਨੇ।
ਇਹ ਗੱਲ ਤੁਹਾਨੂੰ ਐਗਰੀਕਲਚਰ ਯੂਨੀਵਰਸਿਟੀ
ਵਾਲਿਆਂ ਦੇ, ਮਤਲਬ ਜਿਹੜੇ ਜੋ ਡਿਊਟੀ ਜਿਨ੍ਹਾਂ ਦੀ ਹੈ, ਉਹਨਾਂ ਨੇ ਕਹੀ ਵੀ ਤੁਹਾਡਾ ਕਿੰਨੂ ਨਹੀਂ ਰਹਿਣਾ, ਸਿਟਰਸ ਤੁਹਾਡੇ ਨਹੀਂ ਰਹਿਣਾ ਇੱਥੇ। ਸਾਡੇ ਹੁਣ ਇਹੀ ਹੈ ਵੀ ਅਸੀਂ ਸੋਚਿਆ ਵੀ ਸਿਟਰਸ ਉਹ ਵਾਇਰਸ ਨਾ ਤਾਂ ਦਿਖਾਈ ਦਿੰਦਾ ਹੈ, ਲੇਕਿਨ ਸਾਨੂੰ ਹੁਣ ਇਹ ਅਨੁਭਵ ਹੋਇਆ ਸਿਟਰਸ ਉਹ ਕਿਹੜਾ ਵਾਇਰਸ ਕਿਹੜਾ, ਉਹ ਵਾਇਰਸ ਹੈ ਪਾਣੀ। ਕੋਈ ਇਹਦੇ 'ਚ ਵਾਇਰਸ ਨਹੀਂ ਹੈ, ਇਹ ਵਾਇਰਸ ਸਿਰਫ ਪਾਣੀ ਵਾਲਾ ਹੈ। ਕਿਉਂਕਿ ਦੇਖੋ, ਜਦੋਂ ਪਹਿਲੇ ਅਸੀਂ ਨਾ ਬਾਗ ਪੁੱਟਦੇ ਸੀ, ਜਿਹੜੇ ਜੋ ਦੋ ਚਾਰ ਪੌਦੇ ਖਰਾਬ ਹੁੰਦੇ ਸੀ, ਉਹ ਉਹਦੇ 'ਚ ਫਾਈਟੋਥੋਰਾ ਰੋਗ ਹੁੰਦਾ ਸੀ ਸਰ, ਜਾਂ ਵਾਈਟ ਗ੍ਰਬ ਦਾ ਰੋਗ ਹੁੰਦਾ ਸੀ, ਜਾਂ ਛੋਟੇ ਮੋਟੇ ਆਪਣੇ ਦੀਮਕ ਹੁੰਦੀ ਸੀ ਜੀ, ਲੇਕਿਨ ਉਹਦੇ ਨਾਲ ਛੋਟਾ ਜਾਲਾ ਹੁੰਦਾ ਸੀ, ਲੇਕਿਨ ਜੜ ਥੱਲੋਂ ਬੁੱਤੀ ਹੁੰਦੀ ਸੀ ਜਾਂ ਉਹਦੇ ਸਿਸਟਮ ਪਤਾ ਲੱਗ ਜਾਂਦਾ ਸੀ।
ਸਿਉਂਕ ਲੱਗ ਜਾਂਦੀ ਸੀ।
ਜਿਹੜੇ ਹੁਣ ਮੈਂ ਬੂਟੇ ਪੱਟੇ ਨੇ, ਉਹਦੇ ਨਾਲ ਜੜ ਇੰਨੀ ਥੋਥੀ ਹੈ, ਤੁਸੀਂ ਜਿਵੇਂ ਆਰਾਮ ਨਾਲ ਤੋੜ ਲਓ। ਮੈਂ ਈਵਨ 10 ਫੁੱਟ ਤੱਕ ਵੀ ਟੋਇਆ ਮਾਰ ਕੇ ਦੇਖਿਆ, ਬਿਮਾਰੀ ਲੱਭੀ ਤਾਂ ਜਾਵੇ ਇਹਦੇ 'ਚ ਹੈ ਕੀ, ਲੇਕਿਨ ਕੋਈ ਬਿਮਾਰੀ ਨਹੀਂ ਹੋਈ। ਔਰ ਮੇਰੇ ਖੇਤ ਬੋਰ ਵੀ ਹੈ ਨਹੀਂ। ਪਹਿਲੇ ਸਾਡਾ ਡਾਊਟ ਸੀ ਵੀ ਇਹ ਜ਼ਮੀਨ ਕਾਲੀ ਕਿਉਂ ਹੋ ਰਹੀ ਹੈ, ਨਹਿਰੀ ਪਾਣੀ ਲੱਗ ਰਿਹਾ, ਜ਼ਮੀਨ ਕਾਲੀ ਹੋ ਰਹੀ ਹੈ। ਔਰ ਜ਼ਮੀਨ ਦੇਖੀ, ਜਦੋਂ ਟੋਇਆ ਮਾਰਿਆ ਤਾਂ ਉਹਦੇ ਵਿੱਚ ਸਾਨੂੰ ਕੁਝ ਵੀ ਨਹੀਂ ਮਿਲਿਆ, ਕੋਈ ਕੀੜਾ ਹੁੰਦਾ ਹੈ। ਮੈਂ ਮਿੱਟੀ ਜਾਂਚ ਵੀ ਕਰਾਈ।
ਅੱਛਾ ਜੀ।
ਮੈਂ ਉਸ ਦੇ ਟੋਏ ਦੀ ਮਿੱਟੀ ਪੱਟ ਕੇ ਲੈ ਗਿਆ, ਦੋ ਚਾਰ ਟੋਇਆਂ ਦੀ ਪੱਟ ਕੇ ਮਿਕਸ ਕਰਕੇ ਮਿੱਟੀ, ਜਿਵੇਂ ਯੂਨੀਵਰਸਿਟੀ ਕਹਿੰਦੀ ਹੈ ਕੋਈ ਉਹਦੇ 'ਚ ਵਾਇਰਸ ਕੁਝ ਨਹੀਂ ਆਇਆ ਜੀ।
ਜੀ, ਹਾਂ।
ਫਿਰ ਮੈਂ ਇੱਕ ਮੇਰਾ ਯਾਰ ਦੋਸਤ ਹੈ, ਉਹ ਬੰਗਲੌਰ ਰਹਿੰਦਾ ਜੀ।
ਜੀ।
ਮੈਂ ਉਹਦੇ ਨਾਲ ਗੱਲਬਾਤ ਕੀਤੀ, ਮੈਂ ਕਿਹਾ ਯਾਰ ਆਹ ਸਮੱਸਿਆ ਹੈਗੀ ਜੀ ਮੰਨ ਲਓ। ਫਿਰ ਮੈਂ ਸੈਂਪਲ ਉੱਥੇ ਭੇਜੇ ਜੀ ਮੰਨ ਲਓ, ਉੱਥੋਂ ਜਦੋਂ ਰਿਪੋਰਟ ਆਈ ਤਾਂ ਮੈਂ ਦੇਖ ਕੇ ਹੈਰਾਨ ਰਹਿ ਗਿਆ ਜੀ ਮੰਨ ਲਓ। ਉਹਨੇ ਵੀ ਜਿਵੇਂ ਪਿਛਲੇ ਰਿਪੋਰਟਾਂ ਅਖਬਾਰਾਂ 'ਚ ਵੀ ਆਈਆਂ ਜੀ ਵੀ ਤੁਸੀਂ ਤਾਂ ਕਹਿੰਦੇ ਹੋ ਪਾਣੀ ਪੀਣ ਦੇ ਜਾਂ ਖੇਤੀ ਲਾਉਣ, ਇਹ ਨਹਾਉਣ ਦੇ ਕੰਮ ਵੀ ਨਹੀਂ ਹੈ ਮੰਨ ਲਓ ਜੀ। ਇੰਨਾ ਮਾੜੇ ਪਾਣੀ ਜਿਹੜਾ ਆ ਰਿਹਾ ਹੈ। ਚਲੋ ਜੀ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ ਜੀ, ਕੋਈ ਗੱਲ ਨਹੀਂ, ਸਰਕਾਰਾਂ ਆਉਂਦੀ ਜਾਂਦੀ ਰਹੀਆਂ, ਕੋਈ ਚੰਗੀਆਂ ਕੋਈ ਮਾੜੀਆਂ ਜੀ। ਵੀ ਭਗਵੰਤ ਮਾਨ ਕੰਮ ਕਰ ਲਈ ਸੀ, ਆਹ ਪ੍ਰੋਜੈਕਟ ਲਾਉਣੇ ਜੀ, ਆਹ ਕੈਲੀਫੋਰਨੀਆ ਬਣਾਉਣਾ ਜੀ, ਇੱਕ ਹੀ ਕੰਮ ਹੈ ਯਾਰ ਲੋਕਾਂ ਨੇ ਜਿਹੜਾ ਪਾਣੀ ਪੀਣਾ, ਤੂੰ ਉਹ ਵੀ ਨਹੀਂ ਸਵਾਰ ਸਕਦਾ। ਬਾਗ ਖਰਾਬ ਹੋ ਗਏ ਤਾਂ ਕੋਈ ਗੱਲ ਨਹੀਂ ਜੀ, ਲੇਕਿਨ ਜੇ ਲੋਕ ਹੀ ਨਾ ਰਹਿ ਗਏ ਤਾਂ ਬਾਗ ਕੀ ਕਰਨਗੇ ਜੀ? ਤੁਹਾਡੇ ਝੋਨਾ ਕੀ ਕਰੂਗਾ ਜੀ? ਸਭ ਤੋਂ ਵੱਡੀ ਗੱਲ ਤਰਾਸਦੀ ਹੈ, ਅੱਜ ਲੜ ਰਹੇ ਨੇ, ਕੁਰਸੀਆਂ ਪਿੱਛੇ ਲੜ ਰਹੇ ਆ ਜਾਂ ਆਪਾਂ ਕਿਸੇ ਪਿੱਛੇ ਲੜ ਰਹੇ ਹਾਂ, ਕੋਈ ਐਮਸੀ ਪਿੱਛੇ ਲੜ ਰਿਹਾ ਜਾਂ ਕੋਈ ਸਰਪੰਚੀ ਪਿੱਛੇ ਲੜ ਰਿਹਾ ਹੈ, ਜਾਂ ਤੁਸੀਂ ਕਹਿੰਦੇ ਐਮਐਲ ਬਣਾਉਣੇ ਸਾਡੇ ਇੰਨੇ ਹੋਣ, ਉਹ ਯਾਰ ਤੁਹਾਡੇ ਹੋਣਗੇ, ਹੋਣੇ ਚਾਹੀਦੇ ਨੇ, ਲੜੋ, ਪਰ ਕਮ ਸੇ ਕਮ ਜਿਹੜਾ ਪਾਣੀ ਪੀਣਾ, ਜਿਹਨੂੰ ਅੰਮ੍ਰਿਤ ਕਿਹਾ ਜਾਂਦਾ ਹੈ, ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦੀ, ਉਹ ਵੀ ਗੰਦੀ। ਚਲੋ ਬਾਕੀ ਆਪਾਂ ਅਕਾਲੀਆਂ ਦੋਸ਼ ਦਿੰਦੇ ਆ ਜਾਂ ਕਾਂਗਰਸ ਨੂੰ ਦੋਸ਼ ਦਿੰਦੇ ਹਾਂ, ਕੁਛ ਨਹੀਂ ਕੀਤਾ। ਤੁਸੀਂ ਇਸ ਬਾਬਤ ਹੀ ਆਏ, ਇਸ ਬਾਬਤ ਆਏ ਵੀ ਯਾਰ ਭਗਵੰਤ ਮਾਨ ਕੁਛ ਸੁਧਾਰ ਕਰੂਗਾ। ਯਾਰ ਤੂੰ ਕੁਛ ਨਾ ਸੁਧਾਰ ਕਰ, ਸਾਡੇ ਬੂਟੇ ਪੱਟੇ ਗਏ ਸਹਿ ਲਾਂਗੇ ਅਸੀਂ, ਕਮ ਸੇ ਕਮ ਇਹ ਜਿਹੜੇ ਸਾਡੇ ਚਾਰ ਡਿਸਟ੍ਰੀਬਿਊਟਰ ਕੀਤੇ ਨੇ ਜੀ ਇੱਥੇ ਜੀ, ਵੀ ਉਹ ਪੀਣ ਦਾ ਪਾਣੀ ਤਾਂ ਚੰਗਾ ਦੇ ਦਿਓ, ਬਾਗ ਫਿਰ ਲੱਗ ਜਾਣਗੇ। ਲੇਕਿਨ ਜੇ ਜਨਤਾ ਹੀ ਨਾ ਚਲੀ, ਕਹਿੰਦੇ ਨਾ ਭਈਆਂ ਨੇ ਰਾਜ ਕਰਨਾ ਜੀ, ਤੇ ਜਦੋਂ ਪੰਜਾਬ ਵਾਲੇ ਤਾਂ ਫਿਰ ਰਹਿਣੇ ਨਹੀਂ, ਸਾਰੀ ਟ੍ਰੇਨਾਂ ਕੈਂਸਰ ਵਾਲੀ ਜਾਂਦੀਆਂ ਨੇ ਜੀ। ਤੇ ਇਹ ਤਾਂ ਹੋਰ ਸਾਲ ਬਾਅਦ ਦੇਖਿਓ ਪਤਾ ਨਹੀਂ ਕਿੰਨੀਆਂ ਟ੍ਰੇਨਾਂ ਜਾਣਗੀਆਂ ਜੀ।
ਅਸੀਂ ਤਾਂ ਭਗਵੰਤ ਮਾਨ ਨੂੰ ਇੱਕ ਹੀ ਅਪੀਲ ਕਰਦੇ ਹਾਂ ਵੀ ਜਿਹੜਾ ਪਾਣੀ ਹੈ ਨਾ, ਉਹਦੀ ਗੁਣਵੱਤਾ ਸੁਧਾਰ ਲਿਆਓ ਉਹਦੇ ਤੇ ਇਹ ਕਰੋ, ਨਹੀਂ ਤਾਂ ਪੰਜਾਬੀਆਂ ਨੇ ਰਹਿਣਾ ਨਹੀਂ ਜੀ।
ਜੀ,
ਤੁਹਾਨੂੰ ਕਿਸੇ ਵੋਟਾਂ ਪਾਉਣ ਰਹਿਣੇ ਨਹੀਂ ਜੀ। ਤੁਸੀਂ ਕਹਿੰਦੇ ਨੇ ਅਸੀਂ ਇਹ ਵਿਕਾਸ ਕਰਾਂਗੇ, ਇੰਨੇ ਪ੍ਰੋਜੈਕਟ ਲਾਵਾਂਗੇ, ਇੰਨੇ ਮੈਡੀਕਲ ਕਾਲਜ ਬਣਾਵਾਂਗੇ। ਜੇ ਭਗਵੰਤ ਮਾਨ ਸਾਹਿਬ, ਜੇ ਜਨਤਾ ਹੀ ਨਾ ਬਚੀ ਤਾਂ ਫਿਰ ਮੈਡੀਕਲ ਕਾਲਜ ਲਾ ਕੇ ਕੀ ਕਰੋਗੇ? ਜੇ ਪਾਣੀ ਪੀਣਾ, ਬਾਗ ਖਰਾਬ ਹੋ ਗਏ, ਸਹਿ ਲਾਂਗੇ ਆਪਾਂ ਦੇਰ ਸਵੇਰ। ਪਰ ਇਸ ਵਾਸਤੇ ਮੈਂ ਤਾਂ ਬੇਨਤੀ ਇਹੀ ਕਰਦਾ ਹਾਂ ਵੀ ਬਾਕੀ ਰਹੀ ਦੂਜੀ ਗੱਲ, ਜਿਹੜਾ ਪਾਣੀ ਨਿਰੰਤਰ ਦੀ ਤੁਸੀਂ ਕਹਿੰਦੇ ਹੋ ਪਾਣੀ ਫੁੱਲ ਦੇ ਰਹੇ ਆ ਜੀ, 4 ਹਫ਼ਤੇ ਸਾਨੂੰ ਹਰ ਹਫ਼ਤੇ ਬਾਅਦ ਬੰਦੀ ਆ ਜਾਂਦੀ ਹੈ ਜੀ।
ਜੀ।
ਪਾਣੀ ਪੂਰਾ ਕਿੱਥੋਂ ਹੋ ਰਿਹਾ ਜੀ? ਪਾਣੀ ਤੁਸੀਂ ਝੋਨੇ ਵਾਲ ਦੇ ਰਿਹਾ ਦਿਓ ਜੀ, ਲੇਕਿਨ ਉਹਨਾਂ ਕੋਲ ਤਾਂ ਪਾਣੀ ਇੰਨਾ ਵਾਫਰ ਹੈ। ਮੇਰੇ ਰਿਲੇਟਿਵ ਨੇ ਉੱਥੇ ਲਾਧੂਕਾ ਮੰਡੀ, ਉਹ ਕਹਿੰਦੇ ਸਾਡੇ ਪਾਣੀ ਰੋਲ ਹੈ ਜੀ। ਜੇ ਤੁਸੀਂ ਸਕੀਮ ਨਾਲ ਉਹਨਾਂ ਨੂੰ ਉਹ ਅੱਧਾ ਪਾਣੀ ਕਰ ਦਿਓ, ਉਹ ਕਹਿੰਦੇ ਸਾਨੂੰ ਅੱਧਾ ਪਾਣੀ ਹੀ ਬਹੁਤ ਹੈ, ਸਾਡੇ ਮੋਟਰਾਂ ਕਾਫੀ ਨੇ ਜੀ।
ਜੀ।
ਤਾਂ ਇਸ ਏਰੀਏ ਨੂੰ ਬਚਾਇਆ ਜਾ ਸਕਦਾ ਹੈ। ਥੋੜ੍ਹੀ ਤਰਤੀਬ ਅਫਸਰਾਂ ਦੀ ਨਿਕੰਮਾਪਨ ਕਹਿ ਸਕਦੇ ਹਾਂ ਜੀ। ਅਫਸਰਾਂ ਦੇ ਸਹੀ ਢੰਗ ਚੋਣ ਕੀਤੀ ਹੋਵੇ ਤਾਂ ਜੀ ਇਹ ਪਾਣੀ ਪੂਰਾ ਕੀਤਾ ਜਾ ਸਕਦਾ ਹੈ ਜੀ।
ਜਿਵੇਂ ਬਾਈ ਜੀ ਨੇ ਕਿਹਾ, ਜਿਵੇਂ ਨਹਿਰੀ ਡਿਪਾਰਟਮੈਂਟ ਵਾਲੇ ਆ ਜਾਂ ਐਗਰੀਕਲਚਰ ਯੂਨੀਵਰਸਿਟੀ ਵਾਲੇ, ਦੋਨੇ ਹੀ ਸੰਸਥਾਵਾਂ ਜਾਂ ਦੋਨੇ ਹੀ ਵਿਭਾਗ, ਉਹ ਤੁਹਾਡਾ ਸਾਥ ਦਿੰਦੇ ਆ ਜਦੋਂ ਜਾਂਦੇ ਹੋ ਜਾਂ ਜਦੋਂ ਬੁਲਾਉਣੇ ਹੋ ਕੋਈ, ਮਤਲਬ ਤੁਸੀਂ ਸੈਂਪਲ ਚੈੱਕ ਕਰਾਉਣਾ, ਬੂਟੇ ਚੈੱਕ ਕਰਾਉਣੇ ਆ, ਜਾਂ ਪਾਣੀ ਦੇ ਲਈ ਤੁਸੀਂ ਕਹਿੰਦੇ ਹੋ ਵੀ ਪਾਣੀ ਨਹੀਂ ਆਇਆ, ਬੰਦੀ ਪਹਿਲਾਂ ਆ ਗਈ ਬਾਅਦ 'ਚ, ਉਹਦੇ ਲਈ ਉਹ ਕੋਈ ਸਾਥ ਦਿੰਦੇ ਆ ਤੁਹਾਡਾ ਕਿ ਨਹੀਂ?
ਨਹੀਂ ਜੀ, ਬਿਲਕੁਲ ਨਹੀਂ। ਇਹਨਾਂ ਦੇ ਤਾਂ ਦਬਾਅ ਇੰਨਾ ਹੁੰਦਾ ਹੈ ਜੀ। ਜੇ ਮੇਰੀ ਪਾਵਰ ਹੈ ਜੀ, ਸਾਡੇ ਇੱਥੇ ਇੱਕ ਐਮਐਲਏ ਸਾਹਿਬ ਨੇ, ਸੰਦੀਪ ਜੀ ਨੇ ਬਿਆਨ ਦਿੱਤਾ ਜੀ, ਪਾਣੀ ਪੂਰਾ ਤੁਸੀਂ ਰੋਟੇਸ਼ਨ ਕਰ ਦਿਓ ਜੀ।
ਸੰਦੀਪ ਜਾਖੜ ਜੀ ਨੇ।
ਸੰਦੀਪ ਜਾਖੜ ਜੀ ਨੇ ਕਿਹਾ ਜੀ ਰੋਟੇਸ਼ਨ ਕਰ ਦਿਓ ਜੀ।
ਹਾਂ।
ਰੋਟੇਸ਼ਨ ਕਰਤੀ ਜੀ, ਸੋਮਵਾਰ ਲਾਉ ਪਾਣੀ ਸਟਾਰਟ ਹੋ ਗਿਆ ਜੀ।
ਹਾਂ ਜੀ।
ਇੱਕ ਨਹਿਰ, ਚਾਰ ਨਹਿਰਾਂ ਮੇਨ ਨੇ ਜੀ, ਅਰਨੀ ਵਾਲਾ ਮਾਈਨਰ, ਦੌਲਤਪੁਰਾ ਮਾਈਨਰ, ਪੰਜਾਵਾ ਮਾਈਨਰ ਤੇ ਲੰਬੀ ਮਾਈਨਰ ਜੀ।
ਜੀ। ਹਾਂ,
ਪਹਿਲਾਂ ਇਹਨਾਂ ਨੇ ਲੰਬੀ ਮਾਈਨਰ ਬੰਦ ਕਰਤੀ ਜੀ।
ਠੀਕ ਹੈ।
ਇੱਕ ਹਫਤਾ ਲੰਬੀ ਮਾਈਨਰ ਬੰਦ ਰਹੀ, ਨੈਕਸਟ ਸੈਕਿੰਡ ਆ ਗਈ ਜੀ, ਉਹ ਬੰਦ ਕਰਤੀ ਨਾ ਜੀ ਆਪਣੇ ਪੰਜਾਵਾ ਮਾਈਨਰ ਹੈ, ਪੰਜਾਵਾ ਮਾਈਨਰ ਬੰਦ ਕਰਤੀ।
ਪੰਜਾਬ।
ਹੁਣ ਉਸ ਤੋਂ ਬਾਅਦ ਹੋਣੀ ਸੀ ਦੌਲਤਪੁਰਾ ਮਾਈਨਰ, ਜਿਹੜੀ ਆਹ ਨਹਿਰ ਆਪਾਂ ਇਸ ਟਾਈਮ ਬੰਦ ਪਈ ਹੈ ਜੀ, ਵੀ ਚਲੋ ਪਾਣੀ ਕਿਸਾਨਾਂ ਨੂੰ ਪੂਰਾ ਦਿੱਤਾ ਜਾਵੇ, ਪਾਣੀ ਘੱਟ ਹੈ ਜੀ।
ਹੂੰ ਹੂੰ
ਜਦੋਂ ਬੰਦ ਹੋਣੀ ਸੀ ਸੋਮਵਾਰ ਪਾਣੀ ਆਉਣਾ ਸੀ ਜੀ ਉੱਧਰ ਜੀ, ਇਹ ਨਹਿਰ ਸ਼ੁੱਕਰਵਾਰ ਨੂੰ ਹੀ ਬੰਦ ਕਰ ਦਿੱਤੀ ਗਈ।
ਹੂੰ
ਪ੍ਰਸ਼ਾਸਨ ਕਿਹਦੇ ਅੱਗੇ ਝੁਕਿਆ ਇਹ ਸਾਨੂੰ ਨਹੀਂ ਪਤਾ ਜੀ। ਜੇ ਆਪਾਂ ਇਮਾਨਦਾਰੀ ਤੋਂ ਤਾਂ ਕਹੀਏ, ਜੇ ਸੇਮ ਨਹਿਰ ਸੋਮਵਾਰ ਬੰਦ ਹੁੰਦੀ ਜੀ, ਜਿਵੇਂ ਵਾਰੀ ਸਿਸਟਮ
ਜਿਵੇਂ ਬਾਰੀ ਲਾਈ ਵੀ ਸੀ।
ਬਿਲਕੁਲ, ਦੋ ਵਾਰ ਤਾਂ ਮਰ ਗਏ ਜੀ।
ਪ੍ਰਸ਼ਾਸਨ ਨੇ ਬਣਾਇਆ ਸੀਗਾ ਜੀ, ਪ੍ਰਸ਼ਾਸਨ ਨੇ ਹੀ ਇਹ ਫੈਸਲਾ ਕੀਤਾ ਸੀ ਵੀ ਅਸੀਂ ਇੱਕ ਹਫਤਾ ਬੰਦ ਕੀਤੀ ਕਰਾਂਗੇ ਜੀ।
ਹੂੰ ਹੂੰ
ਉਹੀ ਪ੍ਰਸ਼ਾਸਨ ਉਹਨੂੰ ਪਹਿਲੇ ਬੰਦ ਕਰ ਦਿੰਦਾ ਜੀ। ਦੇਖੋ ਜਿਨ੍ਹਾਂ ਦੀ ਇੰਨੀ ਗਰਮੀ ਤਪਦੀ ਵਿੱਚ ਵਾਰੀਆਂ ਗਈਆਂ ਜੀ, ਬਾਗ ਤਾਂ ਪਹਿਲਾਂ ਹੀ ਪੁੱਟੇ ਜਾ ਰਹੇ ਨੇ ਜੀ, ਉਹ ਕੀ ਕਰੂਗਾ ਕਿਸਾਨ ਦੱਸੋ ਜੀ?
ਹੂੰ
ਉਹਨਾਂ ਕੋਲ ਫਿਰ ਕਹਿੰਦੇ ਜੀ ਕਿਸਾਨ ਆਤਮ ਹੱਤਿਆਵਾਂ ਕਰਦੇ ਨੇ ਜੀ। ਅਸੀਂ ਸੁਣਦੇ ਸੀ, ਸਾਡਾ ਏਰੀਆ ਤਾਂ ਇੰਨਾ ਖੁਸ਼ਹਾਲ ਸੀਗਾ ਵੀ ਅਸੀਂ ਕਹਿੰਦੇ ਸੀ ਵੀ ਇਹ ਲੋਕ ਝੋਨੇ ਵਾਲੇ ਕਿਉਂ ਆਤਮ ਹੱਤਿਆਵਾਂ ਕਰਦੇ ਨੇ ਜੀ।
ਹੂੰ
ਲੇਕਿਨ ਸਾਨੂੰ ਤਾਂ ਹੁਣ ਪਤਾ ਲੱਗ ਰਿਹਾ, ਜਦੋਂ ਸਰਕਾਰ ਹੀ ਮਾਰਦੀ ਹੈ, ਸਰਕਾਰ ਦੇ ਨੁਮਾਇੰਦੇ ਹੀ ਚੁਣੇ ਹੋਏ ਮਾਰਦੇ ਨੇ ਕਿਸੇ ਨੂੰ, ਤਾਂ ਉਸ ਤੋਂ ਬਾਅਦ ਪਤਾ ਲੱਗਦਾ ਵੀ ਵਾਕਈ ਲੋਕ ਜੇ ਆਤਮ ਹੱਤਿਆ ਕਰਦੇ ਨੇ ਤਾਂ ਉਹ ਕਿਸੇ ਗੱਲ ਤੇ ਕਰਦੇ ਨੇ ਜੀ।
ਹੂੰ ਹੁਣ ਜਿਹੜਾ ਇਹ ਦੌਲਤਪੁਰਾ ਮਾਈਨਰ ਆ ਜਿੱਥੇ ਆਪਾਂ ਖੜੇ ਆ, ਇਹ ਨਹਿਰ ਇੱਥੇ ਹੁਣ ਸ਼ੁੱਕਰਵਾਰ ਨੂੰ ਪਾਣੀ ਆਊਗਾ।
ਹਾਂਜੀ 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 ਹਾਂਜੀ। ਹਾਂ, ਹੁਣ ਇਹ ਕਹਿੰਦੇ ਜੀ ਸਾਡੇ ਲਾਇਆ ਸੀ ਜੀ ਧਰਨਾ ਜੀ, ਉਹ ਕਹਿੰਦੇ ਸੀ ਵੀਰਵਾਰ ਨੂੰ ਆ ਜਾਏਗੀ, ਵੀਰਵਾਰ ਨੂੰ ਪਾਣੀ ਆ ਜਾਏਗਾ ਜੀ।
ਹੂੰ
ਪਰ ਦੇਖੋ ਜਿਹੜੀ ਨਹਿਰ ਬੰਦ ਕਰਨਗੇ ਜੀ, ਉਹ ਕਿਸਾਨ ਨਾ ਮਰਨਗੇ।
ਹੂੰ ਹਾਂ।
ਅਸੀਂ ਆਪਦੀ ਨਹਿਰ ਦੀ ਗੱਲ ਨਹੀਂ ਕਰਦੇ, ਜਿੰਦਾ ਇਹ ਪਾਣੀ ਉਹਨਾਂ ਦਾ ਬੰਦ ਕਰਨਗੇ ਸਾਨੂੰ ਦੇਣਗੇ, ਉਹ ਵੀ ਤਾਂ ਕਿਸਾਨ ਨੇ ਨਾ ਜੀ।
ਉਹਦੇ ਵਿੱਚ ਦੋ ਵਾਰ
ਕੋਈ ਸਿਸਟਮ ਹੈ, ਉਹਨਾਂ ਨੂੰ ਵਿਚਾਰਿਆਂ ਨੂੰ 2 ਦਿਨ ਮਾਰਨਗੇ, ਸਾਨੂੰ ਦੇਣਗੇ, ਸਾਡੇ ਦਬਾਅ ਕਰਕੇ ਜੀ ਅਸੀਂ ਧਰਨਾ ਲਾਇਆ, ਸਾਨੂੰ ਪਾਣੀ ਦਿਓ ਜੀ, ਮੰਨ ਲਓ ਜੀ।
ਪਹਿਲਾਂ 2 ਦਿਨ ਤੁਸੀਂ
ਫਿਰ ਤੁਸੀਂ ਦੱਸੋ ਜੀ ਵੀ ਇਹ ਅਫਸਰਾਂ ਦੀ ਕੀ ਨਾਕਾਮੀ ਨਹੀਂ ਤਾਂ ਕੀ ਹੈ? ਜੇ ਤੁਸੀਂ ਹਫਤਾ ਵਾਈਜ਼ ਕਰ ਹੀ ਦਿੱਤੀ ਹੈ, ਕਮ ਸੇ ਕਮ ਹਫਤਾ ਤਾਂ ਚਲਾਓ। ਰਾਜਸਥਾਨ ਦਾ ਇੱਕ ਸਿਸਟਮ ਹੈ ਜੀ, ਉਹਦੇ ਜਿਸ ਡੇਟ ਨੂੰ ਪਾਣੀ ਫਿਕਸ ਹੈ ਜੀ, ਉਸ ਦਿਨ ਹੀ ਹੋਊਗਾ ਜੀ। ਕਿਸੇ ਨੂੰ 1 ਮਿੰਟ ਦਾ ਫਰਕ ਨਹੀਂ ਪੈਂਦਾ ਜੀ। ਅੱਜ ਤੱਕ ਸੁਣਿਆ ਕਦੇ ਮੀਡੀਆ 'ਚ ਕਦੇ ਰਾਜਸਥਾਨ ਦੀ ਖਬਰ ਆਈ ਵੀ ਇਹਦੀ ਵਾਰੀ ਸੁੱਕੀ ਗਈ ਜੀ ਜਾਂ ਇਹਨੂੰ ਡਬਲ ਲੱਗ ਗਈ? ਸੁਣਿਆ ਕਦੇ ਜੀ? ਮੰਨ ਲਓ ਇਹ ਜਿਹੜਾ ਪੰਜਾਬ 'ਚ ਭ੍ਰਸ਼ਟਾਚਾਰ ਹੈ ਨਾ ਜੀ, ਮੰਨ ਲਓ ਇਹ ਅੱਜ ਦਾ ਨਹੀਂ ਜੀ, ਮੰਨ ਲਓ ਬੜੇ ਲੰਬੇ ਸਮੇਂ ਤੋਂ ਹੈ ਜੀ ਮੰਨ ਲਓ। ਪਰ ਮੈਂ ਇਹਨਾਂ ਅਫਸਰਾਂ ਨੂੰ ਇਹ ਪੁੱਛਣਾ ਚਾਹੁੰਦਾ, ਮਾਫ ਕਰਨਾ, ਗੱਲ ਤਾਂ ਵੱਡੀ ਹੈ ਵੀ ਇੰਨੇ ਉੱਚੇ ਅਹੁਦਿਆਂ ਤੇ ਬੜੇ ਵੱਡੇ ਸਨਮਾਨ ਦੀ ਗੱਲ ਹੁੰਦੀ ਹੈ ਕੋਈ ਐਕਸੀਅਨ ਹੈ, ਐਸਸੀ ਹੈ, ਆਈਸ ਅਫਸਰ ਹੈ ਵੀ ਇਹ ਕਿਸਾਨੀ ਦਾ ਇੱਕ ਛੋਟਾ ਮੁੱਦਾ ਜੀ।
ਜੀ, ਜੀ, ਜੀ।
ਐਡੇ ਵੱਡੇ ਅਹੁਦਿਆਂ ਤੇ ਬੈਠ ਕੇ ਇਹ ਬੰਦਿਆਂ ਨੂੰ ਥੋੜਾ ਵੀ ਰੱਬ ਤੋਂ ਨਹੀਂ ਡਰਦੇ ਜੀ? ਮੰਨ ਲਓ ਅਸੀਂ ਗਲਤ ਕਰ ਰਹੇ ਹਾਂ ਕਿਸੇ ਨਾਲ, ਮੰਨ ਲਓ ਕਿਸੇ ਦਾ ਹੱਕ ਕਿਸੇ ਨੂੰ ਦੇ ਰਹੇ ਹਾਂ ਜੀ, ਇਹਨਾਂ ਨੂੰ ਡਰ ਨਹੀਂ ਲੱਗਦਾ ਜੀ? ਨਹੀਂ, ਅਸੀਂ ਤਾਂ ਇਸ ਚੀਜ਼ ਤੋਂ ਹੈਰਾਨ ਹਾਂ ਜੀ, ਇਹਨਾਂ ਨੂੰ ਡਰ ਵੀ ਨਹੀਂ ਲੱਗਦਾ ਜੀ। ਪਰ ਲੇਕਿਨ ਨਿਆਂ ਤਾਂ ਫਿਰ ਪਰਮਾਤਮਾ ਹੀ ਕਰਦਾ ਜੀ। ਸੋ ਮੈਂ ਤਾਂ ਇੰਨਾ ਹੀ ਕਹਿੰਦਾ, ਖਿਮਾ ਦਾ ਜਾਚਕ ਹਾਂ ਜੀ।
ਜੀ। ਸੋ ਇਹ ਇੱਕ ਰਿਪੋਰਟ ਸੀਗੀ ਸਾਡੀ, ਜਿਵੇਂ ਬਾਈ ਹੁਣਾਂ ਨੇ ਕਿਹਾ ਵੀ ਜਿਹੜੇ ਬਾਗ ਪੱਟਿਆ ਉਹ ਅਸੀਂ ਜਰ ਲਾਂਗੇ, ਪਰ ਇਹ ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਆ ਤੇ ਇਹਨਾਂ ਦੀਆਂ ਜ਼ਿੰਦਗੀਆਂ ਦਾ ਸਵਾਲ ਆ। ਪਰ ਅਸੀਂ ਇੱਥੇ ਇਹ ਵੀ ਕਹਿਣਾ ਚਾਹਾਂਗੇ ਵੀ ਜੋ ਕਿਸਾਨਾਂ ਨੇ ਮਿਹਨਤ ਕਰੀ ਆ 7-7 ਸਾਲ, 8-8 ਸਾਲ ਜੋ ਬਾਗ ਪਾਲੇ ਆ, ਉਹ ਵੀ ਇਹ ਕਿਉਂ ਜਰਨ ਜਾਂ ਕਿਵੇਂ ਜਰੇ ਜਾਣ। ਸੋ ਬਹੁਤ ਚੀਜ਼ਾਂ ਗੀਆਂ ਜਿਹੜੀਆਂ ਗਰਾਊਂਡ ਦੇ ਉੱਤੇ ਦੇਖਣ ਵਾਲੀਆਂ ਗੀਆਂ। ਸਾਡੀਆਂ ਹੋਰ ਵੀ ਪੱਤਰਕਾਰ ਭਰਾਵਾਂ ਨੂੰ ਬੇਨਤੀ ਹੈ ਵੀ ਇਹਨਾਂ ਪਿੰਡਾਂ ਦੇ ਵਿੱਚ ਆ ਕੇ ਤੁਸੀਂ ਗਰਾਊਂਡ ਰਿਪੋਰਟਾਂ ਤਿਆਰ ਕਰੋ, ਜਾਂ ਸਰਕਾਰ ਨੂੰ ਤਾਂ ਸਭ ਤੋਂ ਵੱਡੀ ਬੇਨਤੀ ਆ, ਵਿਰੋਧੀ ਧਿਰਾਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਦਾ ਮੁੱਦਾ ਵੀ ਚੱਕਿਆ ਜਾਵੇ, ਤੇ ਸਰਕਾਰ ਨੂੰ ਇਹ ਬੇਨਤੀ ਹੈ ਵੀ ਇਹਨਾਂ ਦਾ ਪਾਣੀ ਦੀ ਸਮੱਸਿਆ ਦਾ ਹੱਲ ਜ਼ਰੂਰ ਕੀਤਾ ਜਾਵੇ, ਤੇ ਖਾਸ ਕਰਕੇ ਜਿਹੜਾ ਪਾਣੀ ਆ ਉਹ ਚੈੱਕ ਜ਼ਰੂਰ ਕਰਾਇਆ ਜਾਵੇ। ਜਿਵੇਂ ਬੁੱਢੇ ਦਰਿਆ ਦੀ ਗੱਲ ਹੁੰਦੀ ਹੈ ਵੀ ਉਹ ਪਾਣੀ ਇੱਥੇ ਆ ਰਿਹਾ, ਫਿਰ ਕਿਵੇਂ ਇਹ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਕੈਂਸਰ ਵੱਧ ਰਿਹਾ ਹੈਗਾ। ਅੱਗੇ ਫੇਰ ਹਾਜ਼ਰ ਹੋਵਾਂਗੇ, ਲਗਾਤਾਰ ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਸੰਪਰਕ ਦੇ ਵਿੱਚ ਰਹਾਂਗੇ, ਬਣੇ ਰਹਾਂਗੇ, ਗੱਲਬਾਤ ਕਰਦੇ ਰਹਾਂਗੇ ਵੀ ਟੇਲਾਂ ਤੱਕ ਕੀ ਪਾਣੀ ਆ ਰਿਹਾ, ਨਹਿਰਾਂ ਤੱਕ ਆ ਰਿਹਾ, ਜਾਂ ਜਿਹੜੀ ਬਾਗਾਂ ਦੀ ਸਮੱਸਿਆ ਹੈਗੀ, ਬਾਗ ਕਿਉਂ ਪੱਟੇ ਜਾ ਰਹੇ ਆ, ਉਸ ਨੂੰ ਲੈ ਕੇ ਲਗਾਤਾਰ ਤੁਸੀਂ ਸਾਡੀਆਂ ਹੁਣ ਰਿਪੋਰਟਾਂ ਦੇਖੋਗੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।